ਕਿਸੇ ਸਫ਼ਰਨਾਮੇ ਦੇ ਵਿੱਚ ਪੜ੍ਹਿਆ ਸੀਗਾ ਵੀ ਭਾਈ ਕਈਆਂ ਦੇ ਪੈਰ 'ਚ ਚੱਕਰ ਹੁੰਦਾ, ਪਰ ਸਾਡਾ ਤਾਂ ਪੈਰ ਹੀ ਚੱਕਰ ਦੇ ਵਿੱਚ ਹੈ। ਸੋ ਦੋ ਦਿਨਾਂ ਦੇ ਘਰੇ ਰਹਿਣ ਤੋਂ ਬਾਅਦ ਫੇਰ ਆਪਾਂ ਇੱਕ ਨਵਾਂ ਸਫ਼ਰ ਸ਼ੁਰੂ ਕਰਨ ਲੱਗੇ ਹਾਂ। ਇਹ ਨਵਾਂ ਸਫ਼ਰ ਅੱਜ ਆਪਣੇ ਤੀਜੇ ਸਾਧਨ ਕਾਰ ਦੇ ਉੱਪਰ, ਇਸ ਕਾਰ ਦੇ ਉੱਪਰ ਆਪਾਂ ਨਵੇਂ ਸਫ਼ਰ ਦੀ ਸ਼ੁਰੂਆਤ ਕਰਨ ਲੱਗੇ ਹਾਂ। ਖੋਲੋ ਜੀ ਡਿੱਗੀ ਤੇ ਸਮਾਨ ਰੱਖੀਏ। ਤੇ ਇਸ ਵਾਰ ਜਿਹੜੇ ਸਾਥੀ ਹੈ ਹੋਰ ਬਣ ਰਹੇ ਆਪਣੇ ਨਾਲ। ਚਲੋ ਆਹ ਕੱਢ ਦਿਓ ਜੀ ਸਲੀਪਿੰਗ ਬੈਗ, ਤੇ ਬੈਗ ਆਪਾਂ ਰੱਖ ਦਈਏ ਇਹਦੇ 'ਚ। ਫੜਿਓ ਇਹਨੂੰ, ਫੜ ਲਓ।
ਟੈਂਟ ਕੱਢ ਕੇ ਉਹਦੇ।
ਹਾਂਜੀ, ਟੈਂਟ ਟੇਢਾ ਰੱਖੋ ਗੁਰਪਾਲ, ਜਿਵੇਂ ਪਹਿਲਾਂ ਐਂ ਸੀਗਾ। ਹਾਂ, ਇਦਾਂ ਕਰ ਦਿਓ, ਇਹਨੂੰ ਬਾਹਰ ਕਰ ਦਿਓ। ਚਲੋ ਇੱਕ ਪਾਸੇ ਹੋ ਗਿਆ ਇਹ। ਤੇ ਹਾਂਜੀ, ਆ ਪਾਉਣਾ, ਆ ਫੜੋ ਤੁਸੀਂ ਇੱਧਰ ਨੂੰ, ਇੱਧਰ। ਉਹ ਦਿਓ ਮੈਨੂੰ ਕਿੱਥੇ ਇਹਦੇ 'ਚ ਪਾਉਣਾ। ਉਹ ਕਿੱਥੇ ਜਾਣਾ? ਮੈਨੂੰ ਤਾਂ ਲੱਗਦਾ ਆਪਣਾ ਸਮਾਨ ਹੀ ਆ ਗਿਆ ਇਹਦੇ 'ਚ। ਦੋ ਬੰਦਿਆਂ ਦਾ ਹੋਰ ਨਹੀਂ ਆਊਗਾ, ਤਿੰਨਾਂ ਦਾ। ਦੋ ਟੈਂਟ, ਮੈਟ ਤੇ ਸਲੀਪਿੰਗ ਬੈਗ ਉੱਪਰ ਤਾਂ ਉਹਦੀ ਥਾਂ ਤੇ ਆਪਾਂ ਲੈ ਲਏ ਹੈਗੇ ਆ ਕੰਬਲ। ਚੈੱਕ। ਉਹ ਵੀ ਰੱਖੋ ਜੀ ਸਬਜ਼ੀ ਭਾਜੀ। ਹਾਂ, ਸਬਜ਼ੀ ਭਾਜੀ ਰੱਖੋ। ਉਹਨਾਂ ਨੇ ਸਤਿ ਸ੍ਰੀ ਅਕਾਲ ਬਣਾਉਣੀ ਜੇ ਕਿਤੇ। ਚਲੋ ਸੈੱਟ ਕਰ ਲੈਣਗੇ ਆਪੇ ਉਹ ਤੋਂ ਬਾਅਦ, ਜਿਵੇਂ ਜਿਵੇਂ ਬੈਠਣਾ ਹੋਇਆ ਇਹਨਾਂ ਨੇ। ਖਾਣ ਪੀਣ ਦਾ ਸਮਾਨ ਤੇ ਨਾਲ ਟੈਂਟ ਰਹਿਣ ਦਾ ਵੀ ਬੰਦੋਬਸਤ ਕਰਕੇ। ਚਲੋ ਆਹ ਆਪਣਾ ਇੱਧਰ ਖੜਾ। ਚੈੱਕ। ਲਓ ਜੀ, ਆਪਣੀ ਹੋ ਗਈ ਹੈ ਗੱਡੀ ਸਟਾਰਟ। ਹੁਣ ਮਿਲਦੇ ਆ ਰਾਜਨ, ਅੰਕਿਤ ਤੇ ਕੁਲਵਿੰਦਰ ਨੂੰ।
ਬੰਦ ਕਰ ਲਓ ਫਿਰ ਇਹਨੇ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਸਾਡੇ ਨਾਲ ਤਿਆਰ ਹੋ ਗਏ ਨੇ ਅੰਕਿਤ ਜੀ, ਇੱਧਰ ਬਾਈ ਰਾਜਨ, ਤੇ ਇੱਕ ਸਾਡੇ ਨਾਲ ਨਵੀਂ ਹੋਰ ਸ਼ਖਸੀਅਤ ਜਾ ਰਹੀ ਹੈ, ਕੁਲਵਿੰਦਰ ਸਿੰਘ, ਰੇਡੀਓ ਜੌਕੀ।
ਲੱਲਾ। ਹੁਣ
ਰੇਡੀਓ ਜੌਕੀ ਆ ਉਹ ਆਰ ਜੇ ਕੁਲਵਿੰਦਰ, ਤੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਾਵਾਂਗੇ ਕਿਵੇਂ ਤੁਹਾਨੂੰ ਰੇਡੀਓ ਤੇ ਹਨਾ ਗੱਲਬਾਤ ਚੱਲਦੀ ਆ।
ਆਰ ਜੇ ਕੁਲਵਿੰਦਰ। ਓਏ ਤੂੰ ਕੰਬਲ ਲਿਆਇਆ ਉਹਦਾ ਅੰਕਿਤ?
ਹਾਂ ਬਾਈ, ਕੰਬਲ ਨਹੀਂ ਲੱਗਿਆ ਫਿਰ ਉੱਥੇ ਬਾਈ?
ਚੱਲ ਉੱਥੇ ਉਹੀ ਪੈਣਾ ਪਊਗਾ ਤੈਨੂੰ।
ਕੰਬਲ ਤੋਂ ਬਿਨਾਂ ਕਿਵੇਂ ਪਏਗਾ ਟੈਂਟ 'ਚ?
ਕੰਬਲ ਲੈ ਆਣਾ।
ਰੁਮਾਲ ਲੈ ਕੇ ਪੈ ਜੀ।
ਇਹ ਯਾਰ ਸ਼ਾਪਿੰਗ ਕਰਦਾ ਹੀ ਕਰਦਾ ਹਨਾ ਹਰੇਕ ਉਹਦੇ ਤੇ।
ਇਹ ਮੈਂ ਬਾਈ ਨੇ ਜਰਾਬਾਂ ਵੀ ਲੈਣੀਆਂ ਨਵੀਆਂ।
ਜੋ ਜੁੜਿਓ ਵੀਡੀਓ ਦੇ ਨਾਲ, ਤੇ ਅੱਜ ਦਾ ਸਫ਼ਰ Manali ਤੱਕ ਦਾ, ਤੇ Manali ਤੋਂ ਗਾਂਹ ਫਿਰ ਦੇਖਾਂਗੇ ਕਿੱਧਰ ਨੂੰ ਜਾਣਾ। ਕਿਹੜਾ Manali ਪਹੁੰਚਦੇ ਆ। ਸਮਾਂ ਹੋ ਗਿਆ ਡੇਢ ਦਾ, ਤੇ Manali ਦਾ ਰਾਹ ਸਾਡਾ ਹੈਗਾ ਅੱਠ ਸਾਢੇ ਅੱਠ ਘੰਟੇ ਦਾ, ਤੇ ਜਿਸ ਹਿਸਾਬ ਨਾਲ ਅਸੀਂ ਜਾ ਰਹੇ ਹਾਂ ਤੇ ਮੈਨੂੰ ਨਹੀਂ ਲੱਗਦਾ ਵੀ ਆਪਾਂ ਦਸ ਵਜੇ ਤੋਂ ਪਹਿਲਾਂ ਪਹੁੰਚਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਬਾਈ ਫਰਾਈ ਪੈਨ ਲਿਆ।
ਆਹ ਕੁਲਵਿੰਦਰ ਸਿੰਘ ਦਾ ਘਰ ਸਮੇਤ ਰੰਗ ਬਰੰਗੀਆਂ ਟੀ-ਸ਼ਰਟਾਂ ਦੇ। ਹੁਣ ਕਹ ਡਿੱਗੀ ਬੰਦ ਕਰ ਦਿਓ ਬਈ। ਕੀ ਇਹਦਾ ਤੁਹਾਡਾ ਭਲਾ ਹੋ ਜੇ।
ਚਾਰਜਰ ਚੱਕ ਲਿਆ।
ਜੋੜਾ ਵਗਦੀ ਰਾਵੀ ਦੇ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ।
ਘੁੱਗੂ ਬੈਠਾ ਮਗਰ।
ਵੇ ਛੋਰਾ ਲੰਮੇ ਦਿਆ ਵੰਝਲੀ ਵਜਾ, ਵੇ ਛੋਰਾ ਲੰਮੇ ਦਿਆ।
ਮੈਨੂੰ ਐਸੀ ਕਰੂਗਾ ਕੋਈ
ਐਕਸਪ੍ਰੈਸ਼ਨ ਦੇਊਗਾ ਇਹਨੂੰ, ਉਹ ਲਾ ਦੇ ਦੂਜਾ ਗਾਣਾ ਜਿਪਸੀ ਵਾਲਾ।
ਐਕਸਪ੍ਰੈਸ਼ਨ ਦੇਊ ਕੋਈ। ਕਿਹੜਾ ਟਿੰਕੂ ਜੀ ਆ ਉਹ ਆਪਣੇ ਦੇ ਉਹ ਆਜੂ, ਸਟ੍ਰਾਈਕ ਆਜੂਗੀ, ਕਾਪੀਰਾਈਟ ਆਜੂਗਾ।
ਇਹ ਤੇ ਨਹੀਂ ਆਉਂਦਾ।
ਉਹ ਰਾਹੇ ਰਾਹੇ ਜਾਣ ਵਾਲਿਆ, ਪਾਣੀ ਨਦੀਆਂ ਦਾ ਸੁੱਕ ਜਾਵੇ। ਉਹ ਕੀ ਪਤਾ ਜਿੰਦੜੀ ਦਾ, ਉਹ ਕੀ ਪਤਾ ਜਿੰਦੜੀ ਦਾ ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ।
ਵਾਇਸ ਓਵਰ ਦੇ ਦੇਣਾ ਬਾਅਦ ਚ।
ਸਮਾਂ ਸਾਢੇ ਦਸ ਕਿ ਦਸ
ਗਿਆਰਾਂ ਵਜੇ ਦਸ ਮਿੰਟ ਰਹਿ ਗਏ।
ਗਿਆਰਾਂ ਵਜੇ ਨੇ।
ਹੂੰ
ਵਾਹ, ਸਮਾਂ ਹੈਗਾ ਗਿਆਰਾਂ ਦਾ ਤੇ ਆਪਾਂ ਪਹੁੰਚ ਰਹੇ ਹਾਂ Manali ਤੋਂ ਅੱਗੇ ਸ਼ਨਾਗ। ਉਹੀ ਸ਼ਨਾਗ ਜਿੱਥੇ ਚੌਦਾਂ ਗੇਬਲਸ ਦੇ ਵਿੱਚ ਪਵਨ ਬਾਗੜੀ ਬੈਠਾ ਹੈ, ਤੇ ਪਵਨ ਬਾਗੜੀ ਨੂੰ ਮਿਲਣਾ ਹੈ ਤੇ ਫਿਰ ਗਾਂਹ ਦੀ ਵਿਉਂਤਬੰਦੀ ਕਰਨੀ। ਕਿਵੇਂ ਮੁੰਡਿਓ?
ਵਧੀਆ ਜੀ ਵਧੀਆ।
ਹਾਂ ਬਾਈ ਕੁਲਵਿੰਦਰ ਜੀ, ਆਰਜੇ ਚੌਕੀ ਹੁਣ ਦਰਸ਼ਨ ਹੋ ਰਿਹਾ ਆਰਜੇ ਚੌਕੀ ਦੇ। ਤੇ ਵਿਉਂਤਬੰਦੀ ਇਹ ਹੈ ਵੀ ਮੁੰਡੇ ਭੁੱਖ ਵੀ ਲੱਗੀ ਹੈ ਤੇ ਕਹਿੰਦੇ ਗਾਂਹ ਵੀ ਜਾਣਾ ਹੈ, ਤੇ ਉੱਥੇ ਜਾ ਕੇ ਵੇਖਦੇ ਵੀ ਕੀ ਕਰਦੇ ਆ। ਤੇ ਗਾਂਹ ਜਾਵਾਂਗੇ ਕਿ ਰੁਕਾਂਗੇ ਉੱਥੇ। ਦਸ ਘੰਟੇ ਦੀ ਡਰਾਈਵ ਤੋਂ ਬਾਅਦ ਆਪਾਂ Manali ਟੱਪ ਗਏ ਆ। ਚਲੋ ਸੋਹਣਾ ਰਿਹਾ ਸਫ਼ਰ। ਇਹ ਪਵਨ ਆਇਆ, ਕਹਿੰਦੇ ਪਵਨ ਆਉਂਦੇ ਸਾਰੇ ਹੀ ਕਹਿੰਦੇ ਲਾਈਟਾਂ ਬੰਦ ਹੋ ਗਈਆਂ। ਮਾੜਾ ਗਾਂਹ ਤਾਂ ਹੋ ਦਿਸਦਾ ਨਹੀਂ ਬਈ ਤੂੰ।
ਏਦਾਂ ਹੀ ਹੈ ਵੀਰ ਜੀ।
ਪਵਨ ਬਾਗੜੀ ਇਹ ਮਿਲ ਗਿਆ ਸਾਨੂੰ ਤੇ ਗੱਡੀ 'ਚ ਭਾਲੇ ਆ, ਚਾਹ ਪਿਆਤੀ ਹੈ ਬਾਈ ਨੇ ਸਾਨੂੰ।
Hello sir.
ਤੇ ਹੁਣ ਕਹਿੰਦਾ ਨਹੀਂ ਇੱਥੇ ਨਹੀਂ ਰੁਕਣਾ, ਕਹਿੰਦਾ Sissu ਚੱਲਣਾ ਹੈਗਾ
Sissu ਆਪਾਂ ਵਧੀਆ ਸਟਾਰ ਗੇਜ਼ਿੰਗ ਕਰਾਂਗੇ, camping ਕਰਾਂਗੇ,
ਠੰਡੀ ਥਾਂ ਤੇ।
ਡਾਂਗ ਵਰਗੀ ਚਾਹ ਪੀ ਲਈ।
ਖਾਣਾ ਬਣਾਵਾਂਗੇ।
ਡਾਂਗਰ ਕੀ ਚਾਹ ਪਿਆਤੀ ਬਾਈ ਨੇ, ਕਾੜਾ ਸੀ, ਕਾੜਾ ਸੀ।
ਡਾਂਗ ਵਰਗੀ ਚਾਹ ਪੀ ਲਈ, ਜਿੰਜਰ ਟੀ ਸੀਗੀ, ਕਾੜਾ ਸੀ।
ਚੱਲੀਏ ਓਕੇ
ਚਲੋ ਜੀ, ਚਲੋ
ਚਲੋ ਫਿਰ ਹੋਰ
ਸਰ, ਚੱਲੀਏ।
ਚਲੀਏ ਫਿਰ।
ਜੀ ਹੋਰ ਜਾਂਦੀ।
ਰਾਤ ਦੇ ਬਾਰਾਂ ਵਜੇ ਆਪਾਂ ਲੰਘ ਰਹੇ ਹਾਂ ਅਟਲ ਟਨਲ। ਬਾਈ ਉਹ ਫੜਿਓ ਮਾੜਾ ਜਿਹਾ, ਆ ਪੁਲਿਸ ਵਾਲੇ ਖੜੇ ਨੇ, ਆਪਾਂ ਕਾਹਨੂੰ ਚੰਗਾ ਦੂਜੂ ਬਈ। ਹਾਂ, ਅਟਲ ਟਨਲ ਦੇ ਵਿੱਚ ਆਪਾਂ ਜਿਹੜਾ ਹੈਗਾ ਐਂਟਰੀ ਮਾਰ ਰਹੇ ਹਾਂ, ਸਾਢੇ ਨੌਂ ਕਿਲੋਮੀਟਰ ਲੰਬੀ।
ਟਰੱਕ ਵਾਸਤੇ ਖੜਾ ਹੈ।
ਤੇ ਬਈ ਪਵਨ, ਸਭ ਤੋਂ ਉੱਚੀ ਟਨਲ ਹੈ ਇਹ
ਹਾਂ, ਹਾਈ ਐਲਟੀਟਿਊਡ ਤੇ।
ਹਾਈ ਐਲਟੀਟਿਊਡ ਤੇ। ਹਾਂ, ਸਭ ਤੋਂ ਲੰਬੀ ਟਨਲ ਮਤਲਬ।
ਹੂੰ ਸਭ ਤੋਂ ਲੰਬ ਉੱਚੀ ਨਹੀਂ, ਸਭ ਤੋਂ ਲੰਬੀ।
ਤੇ ਆਹ ਹੈਗੀ ਐਂਟਰੀ ਹਾਈ ਐਲਟੀਟਿਊਡ ਤੇ ਸਭ ਤੋਂ ਲੰਬੀ।
ਹਾਈ ਐਲਟੀਟਿਊਡ ਤੇ ਸਭ ਤੋਂ ਲੰਬੀ
ਹਾਂ ਠੀਕ, ਮਤਲਬ ਹੁਣ ਆਪਾਂ ਤਿੰਨ ਹਜ਼ਾਰ ਮੀਟਰ ਤੇ ਖੜੇ ਆ। ਤਿੰਨ ਤੇ ਪਹੁੰਚ ਗਏ,
ਹੈ। ਮੈਂ ਪਹੁੰਚ ਗਿਆ ਲਗਭਗ।
ਤਿੰਨ ਹਜ਼ਾਰ ਮੀਟਰ, ਤਿੰਨ ਹਜ਼ਾਰ ਮੀਟਰ ਦੇ ਲਗਭਗ ਹੈਗੇ ਆ। ਤੇ ਐਂਟਰੀ ਹੁੰਦੀ ਇੱਥੇ,
ਉਹ ਟਰੱਕ ਦੀ ਕਰਦੇ ਹੋਣੇ।
ਓਕੇ, ਤਾਂ ਸਾਨੂੰ ਰੋਕ ਰੱਖਿਆ।
ਹਾਂ,
ਚਲੋ ਬਾਰਾਂ ਵੱਜ ਗਏ ਆ ਤੇ ਅਸੀਂ ਪਹੁੰਚ ਰਹੇ ਹਾਂ Sissu ਨੂੰ। ਲਓ ਵੀ, ਮੂਸਾ ਭੱਜਿਆ ਮੌਤ ਤੋਂ ਤੇ ਮੌਤ ਮੌਤ ਅੱਗੇ ਖੜੀ। ਕਹਿੰਦੇ ਅਟਲ ਟਨਲ ਦੇ ਵਿੱਚ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਹੁਣ ਕਹਿੰਦੇ ਰਾਹ ਬੰਦ ਹੈ ਮੇਨਟੇਨੈਂਸ ਕਰਕੇ। ਗੱਡੀਆਂ ਰੋਕ ਲਈਆਂ ਇਹਨਾਂ ਨੇ, ਜਾਣ ਨਹੀਂ ਦੇ ਰਹੇ। ਤੇ ਰਾਜਨ ਅੰਕਿਤ ਵਰਗੇ ਗਏ ਆ ਉਹ ਗੱਲਬਾਤ ਕਰਨ, ਵੇਖੋ ਕੀ ਬਣਦਾ, ਜਾਣ ਦੇਣਗੇ ਜਾਂ ਨਹੀਂ ਜਾਣ ਦੇਣਗੇ। ਮੂਸਾ ਭੱਜਿਆ ਮੌਤ ਤੋਂ ਤੇ ਮੌਤ ਅੱਗੇ ਖੜੀ, ਠੀਕ ਹੈ ਨਾ। ਚੱਲੇ ਤਾਂ ਐ ਸੀਗੇ ਵੀ ਹੁਣੀ ਪਹੁੰਚ ਜਾਂਗੇ ਛੇਤੀ ਘੰਟੇ ਦੇ ਵਿੱਚ Sissu. ਤੇ ਕਹਿੰਦੇ ਜੀ ਇਹਨਾਂ ਨੇ ਕੀ ਕਰਤੀ ਬਾਰਾਂ ਵਜੇ ਟਨਲ ਬੰਦ। ਤੇ ਹੁਣ ਵਿਚਾਰਿਆਂ ਦੇ ਮੂੰਹ ਵੇਖੋ, ਚਿਹਰੇ ਵੇਖੀ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਇਹਦਾ ਇਹਦਾ ਦੇਖ ਜਿਹੜਾ ਆਪਣਾ ਚੜ੍ਹਦੀ ਕਲਾ, ਇਹਦਾ ਚੜ੍ਹਦੀ ਕਲਾ ਵਾਲਾ
ਪੂਰਾ
ਚੰਨ ਵੀ ਗਿਆ,
ਰੇੜੀ ਚੌਕੀ ਤੇ ਪੂਰਾ ਚੜ੍ਹਦੀ ਕਲਾ।
ਗੁੱਡ।
ਚੰਨ ਵੀ ਗਿਆ।
ਚੰਨ ਵੀ ਗਿਆ, ਚੰਨ ਕਹਿੰਦਾ ਚੰਗਾ ਭਾਈ ਸਤਿ ਸ੍ਰੀ ਅਕਾਲ।
ਚੰਨ ਇੱਥੋਂ ਨੇੜੇ ਵਾਲਾ ਯਾਰ।
ਚੰਨ ਤੋਂ ਨੇੜੇ ਵਾਲਾ।
ਹਾਂ, ਇਹਦਾ ਫੇਰ ਆ ਜੂਗਾ।
ਆਇਆ ਨਾ ਵਾਪਸ।
ਹੂੰ ਇੱਥੇ ਆਇਆ ਲੱਗਦਾ ਵੀ ਆਹ ਪਹਾੜ ਜਿਹੇ ਤੇ ਚੜ ਕੇ ਭਾਵੇਂ ਤੋਂ ਹੱਥ ਹੀ ਲੱਗ ਜੂ ਇਹਨੂੰ।
ਮਤਲਬ ਤੁਹਾਨੂੰ ਨਾ ਗੱਲਾਂ ਐਨ ਭਾਂਤ ਭਾਂਤ ਦੀ ਸੁਣਨ ਨੂੰ ਮਿਲਣਗੀਆਂ। ਹੱਥ ਲੱਗ ਜੂ, ਫੜ ਹੀ ਲਿਆ ਕਰ ਕੁਲਵਿੰਦਰ, ਦੋ ਘੰਟੇ ਵਿਹਲੇ ਹੀ ਫੜ ਹੀ ਲਿਆ ਮਾੜਾ ਚੰਨ ਯਾਰ, ਚੰਨ ਚੰਨ ਲਈ ਆ ਯਾਰ, ਤੋੜ ਹੀ ਲਿਆ।
ਤੋੜ ਲਾ ਚੰਦ। ਲੈ ਯਾਰ ਤੇ ਚੰਦ ਤੋੜ ਕੇ ਲੈ ਜਾ।
ਨਾਲੇ ਭਾਂਜੇ ਬਾਬਾ ਭਾਂਜੇ ਕਹਿੰਦੇ ਵੀ ਸਾਨੂੰ ਚੰਨ ਲਿਆ ਦੇ, ਚੰਨ ਲਿਆ ਦੇ।
ਹੋਰ ਕੀ ਹੈ ਯਾਰ। ਨਹੀਂ, ਉਹ ਤਾਂ ਕਹਿੰਦੇ ਵੀ ਇਹ ਅਬ ਚੰਦਾ ਮਾਮਾ ਨਹੀਂ ਦੂਰ, ਹੈਨਾ?
ਹਾਂ
ਨ- ਕਿਹੜੇ ਭਾਰੀ ਹਿੱਸੇ 'ਚ ਪਹੁੰਚ ਗਏ ਇੰਡੀਆ?
ਉਹ ਤੈਨੂੰ ਆਂਦੇ ਮਾਮੇ ਦਾ ਚੰਦ ਦੂਰ ਨਹੀਂ, ਮਾਮਾ ਚੰਦ ਚੜਾਊਗਾ ਸਾਡਾ। ਮੈਂ ਉਹ ਤੈਨੂੰ ਆਂਦੇ ਮਾਮੇ ਦਾ ਚੰਦ ਨਹੀਂ ਦੂਰ।
ਚਲੋ ਭਾਈ, ਗੱਲਾਂ ਬਾਤਾਂ ਕਰਕੇ ਟਾਈਮ ਪਾਸ ਕਰਨਾ ਪਊਗਾ। ਵਾਹ, Sissu ਦੀ ਠੰਡ 'ਚ ਚੱਪਲਾਂ ਤੇ ਕੈਪਰੀਆਂ Sissu.
ਸੁਸੂ ਦੀ ਠੰਡ, Sissu ਦੀ ਠੰਡ 'ਚ ਸੁਸੂ ਨਿਕਲਦਾ ਪਿਆ ਵਾ।
ਸਹੀ ਦੋ ਵਜੇ ਆਪਾਂ ਨੂੰ ਜਿਹੜਾ ਹੈਗਾ ਟਨਲ ਦੇ ਵਿੱਚੋਂ ਲੰਘਣ ਦਾ ਉਹਨਾਂ ਨੇ ਰਸਤਾ ਦਿੱਤਾ ਤੇ ਮੁੰਡੇ ਜਿਹੜੇ ਹੈਗੇ ਠੰਡ ਬਣਾਉਣ ਲੱਗ ਗਏ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ ਠੰਡ ਹੋ ਗਈ, ਠੰਡ 'ਚ। ਹਾਂਜੀ ਅੰਕਲ ਜੀ,
ਅੰਕੇ ਤਾਂ ਸੌ ਡਿਆ,
ਹਾਂਜੀ ਸਰ।
ਅੰਕਲ ਜੀ ਸੌਂ ਗਏ?
ਨਹੀਂ ਨਹੀਂ, ਜਾਗ।
ਹੋਰ ਸੌ ਡਿਆ।
ਜਾਗਦੇ ਹੋ ਸਰ? ਮਾੜਾ ਇਧਰ ਸਤਿ ਸ੍ਰੀ ਅਕਾਲ ਕਰੋ ਫਿਰ। ਕਿੱਥੇ ਜਾ ਵੜਿਆ ਹੋਵੇ?
ਉਹਦਾ ਅੱਧੇ ਚੜਾ ਦੇ ਭਰਾਵਾ, ਠੰਡ ਸੀਗੀ।
ਓਹੋ, ਸਾਢੇ ਨੌਂ ਕਿਲੋਮੀਟਰ ਲੰਬੀ ਟਨਲ ਤੇ ਉਹਨੂੰ ਆਪਾਂ ਹੁਣ ਨੌ ਦਸ ਮਿੰਟਾਂ 'ਚ ਪਾਰ ਕਰਕੇ Sissu ਜਾ ਕੇ camping ਕਰਦੇ ਆਂ। ਤੇ ਭੁੱਖ ਨਾਲ ਜਿਹੜਾ ਢਿੱਡ ਆ ਉਹ ਘੁਰਲ ਘੁਰਲ ਕਰਨ ਲੱਗ ਗਿਆ।
ਲਓ ਜੀ, ਟੈਂਟ ਆਪਣੇ ਲੱਗ ਗਏ ਆ ਤੇ ਰਾਤ ਦੇ ਦੋ ਢਾਈ ਵਜੇ ਬੰਦੇ ਆਪਣੇ ਤੜਕੇ ਲਾਈ ਜਾਂਦੇ ਆ। ਚੁੱਲ੍ਹਾ ਬਾਲ ਰੱਖਿਆ।
ਓ ਯਾਰ, ਜੀਰਾ ਤਾਂ ਭੁੱਲ ਹੀ ਗਏ।
ਕੀ ਬਾਤ ਹੈ!
ਜੀਰਾ ਠਹਿਰ।
ਹੁਣ ਤਾਂ ਨਾ ਪਾਈ ਬਾਬਾ।
ਜੀਰਾ, ਨੂਣ, ਸੋਇਆ ਬੜੀ।
ਜੀਰਾ ਨਾ ਪਾਈ।
ਉਹ ਸੋਇਆ ਬੜੀ ਕਿਉਂ ਧਰ ਲਈ ਤੁਸੀਂ?
ਨਹੀਂ ਨਹੀਂ, ਵਿੱਚ ਚੌਲ ਪਾਵਾਂਗੇ।
ਅੱਛਾ, ਫੇਰ ਠੀਕ ਹੈ।
ਹਾਂ।
ਮੈਂ ਤਾਂ ਫਿਰ ਨਵੀਂ ਸਬਜ਼ੀ ਬਣਾ ਲਈ।
ਨਹੀਂ ਨਹੀਂ ਬਾਬਾ ਜੀ।
ਠੀਕ, ਕੀ ਬਾਤ ਹੈ! ਭੀੜ ਭਾੜ ਤੋਂ ਦੂਰ ਸ਼ਾਂਤੀ ਦੇ ਵਿੱਚ ਤੇ ਇੱਥੇ ਸਵੇਰ ਹੋਈ ਹੈ ਇਦਾਂ ਦੀ। Sissu ਦੇ ਸਾਹਮਣੇ ਦਿਸਦੇ ਪਹਾੜ ਤੇ ਪਪੂਲਰ, ਤੇ ਇੱਧਰ ਕੀਤੀ ਹੋਈ ਖੇਤੀ। ਖੇਤੀ ਕਰਦੇ ਆ ਬਲੌਕ ਬਰੋਕਲੀ ਤੇ ਇੱਕ ਹੋਰ ਸੀਗੀ ਗੋਭੀ ਦੀ। ਤੇ ਇਹ ਜਿਹੜੀ ਕੈਂਪ ਸਾਈਟ ਹੈ, ਇਹ ਹੈਗੀ ਆ ਮੁਸਾਫਿਰ ਮੁਸਾਫਿਰ ਕੈਂਪ ਸਾਈਟ। ਫਰੇਮ ਦੇ ਵਿੱਚ ਵਹਿੰਦਾ ਦਰਿਆ ਚਨਾਬ, ਚੰਦਰ ਤੇ ਜਾਂ ਕਹਿ ਦਈਏ ਚੰਦਰ ਭਾਗਾ। ਇਹ ਦਰਿਆ ਟਾਂਡੀ ਦੇ ਵਿੱਚ ਚੰਦਰ ਤੇ ਭਾਗਾ ਦੋ ਨਦੀਆਂ ਦੇ ਮਿਲਾਪ ਤੋਂ ਬਣਦਾ ਹੈਗਾ ਤੇ ਫਿਰ ਇਹ ਚੰਦਰ ਭਾਗਾ ਤੇ ਚਨਾਬ ਬਣਦਾ ਜਿਹੜਾ ਅੱਗੇ ਚਲਿਆ ਜਾਂਦਾ। ਸਾਹਮਣੇ Sissu ਦਾ waterfall, ਮੇਨ ਅਟਰੈਕਸ਼ਨ Sissu ਦਾ, Sissu waterfall. ਕੀ ਬਾਤ ਹੈ! ਤੇ ਇੱਧਰ ਹੈਗੀ Sissu ਦੀ ਕੈਂਪ ਸਾਈਟ ਤੇ ਆਹ ਇਲੈਕਟ੍ਰਿਕ ਗ੍ਰਿਡ। ਉਹ ਪਰੇ ਦਰਖਤਾਂ ਦੇ ਝੁੰਡ 'ਚ, ਪਾਪੂਲਰਾਂ ਦੇ ਝੁੰਡ 'ਚ ਆਪਾਂ ਰਾਤ camping ਕੀਤੀ ਸੀਗੀ ਤੇ ਉਹ ਪਰਲੇ ਪਾਸੇ ਇੱਧਰ ਹੀ ਜਿਹੜੀ ਸੜਕ ਅੱਗੇ ਨੂੰ ਨਿਕਲ ਜਾਂਦੀ ਆ, ਉਹ ਸਾਹਮਣੇ Sissu ਦਾ ਜਿਹੜਾ ਹੈਗਾ ਆਬਾਦੀ ਤੇ ਫਿਰ ਇਹ ਤੋਂ ਅੱਗੇ ਜਿਸਪਾ, ਦਾਰਚਾ ਤੇ ਲੇਹ Manali ਨੂੰ ਚੱਲੀ ਜਾਂਦੀ ਹੈ। ਰਾਤ ਆਪਾਂ ਇੱਥੇ ਦੋ ਵਜੇ ਆਏ ਸੀ ਤੇ ਤਕਰੀਬਨ ਖਾਣਾ ਖੁਣਾ ਖਾ ਕੇ ਚਾਰ ਵਜੇ ਸੁੱਤੇ ਸੀ। ਸੋ ਉਹੀ ਰੁਟੀਨ ਹੋਣ ਕਰਕੇ ਸਵੇਰੇ ਆਪਾਂ ਸੱਤ ਸਾਢੇ ਸੱਤ ਉੱਠ ਗਏ ਹਾਂ ਤੇ ਹੁਣ ਟਾਈਮ ਹੈਗਾ ਅੱਠ ਵਜੇ ਦਾ। ਇੱਥੇ ਰੋਟੀ ਪਾਣੀ ਬਣਾਵਾਂਗੇ, ਹੁਣ ਰਿਲੈਕਸ ਜਿਹਾ ਹੋ ਕੇ ਚੰਦਰਭਾਗਾ ਦੇ ਨਾਲ ਟਾਂਡੀ ਤੱਕ ਸਫ਼ਰ ਕਰਾਂਗੇ ਤੇ ਫਿਰ ਇਹ ਹੈ ਜੀ ਮੇਨ Manali ਦਾਰਚਾ ਤੇ ਲੇਹ ਹਾਈਵੇ ਤੇ ਆ ਉਹ ਖੇਤ ਹੈ ਜਿਹੜੇ ਉਹ ਉੱਥੋਂ ਪਰਲੇ ਪਾਸੇ ਆਪਣੇ ਟੈਂਟ ਦਿਖਾਈ ਦਿੰਦੇ ਆ, ਉਹ ਪਰੇ। ਰਾਤ ਉਹ ਪਪੂਲਰਾਂ ਦੇ ਵਿੱਚ ਆਪਾਂ camping ਕੀਤੀ ਸੀਗੀ ਤੇ ਇੱਥੇ ਉਹੀ ਜਿਹੜੀ ਸਬਜ਼ੀ ਵਾਲਾ ਆਪਾਂ ਖੇਤ ਦੇਖਿਆ ਸੀਗਾ। ਬਰੋਕਲੀ ਬੀਜੀ ਵੀ ਇਹਨਾਂ ਨੇ ਇੱਥੇ ਤੇ ਡ੍ਰਿਪ ਸਿਸਟਮ ਦੇ ਨਾਲ ਇਹ ਪਾਣੀ ਦਿੰਦੇ ਆ। ਤੇ ਜਿਹੜੀ ਕੈਂਪ ਸਾਈਟ ਆ ਮੁਸਾਫਰ, ਜਿਹਦੇ ਕੋਲੇ ਆਪਾਂ ਜਾਣ ਪਛਾਣ ਵਾਲੇ ਬਾਈ ਕੋਲੇ ਚਾਹ ਵਗੈਰਾ ਪੀਤੀ ਹੈ, ਉਹ ਪਵਨ ਦਾ ਜਾਣਕਾਰ ਹੈ, ਉਹ ਵੀ ਦਿਖਾਉਂਦੇ ਆ। ਸੋਹਣੀ ਕੈਂਪ ਸਾਈਟ ਆ ਮੁਸਾਫਿਰ। ਜੇ ਕਿਸੇ ਨੇ ਪਰਿਵਾਰ ਨਾਲ ਰੁਕਣਾ ਹੋਵੇ ਤਾਂ ਉਹ ਦੋ ਹਜ਼ਾਰ ਤੋਂ ਲੈ ਕੇ ਚਾਰ ਹਜ਼ਾਰ ਤੱਕ camping ਦੇ ਵਿੱਚ ਜਿਹੜੇ ਬਣੇ ਹੋਏ ਕੈਂਪ ਹੱਟ ਹੈ, ਉਹਨਾਂ ਵਿੱਚ ਰੁਕ ਸਕਦੇ ਹੋ।
ਜਿਹੜੀ ਕੈਂਪ ਸਾਈਟ ਦੀ ਮੈਂ ਗੱਲ ਕਰਦਾ ਸੀ ਮੁਸਾਫਿਰ ਦੀ, ਵੀ ਪਵਨ ਦਾ ਉਹ ਨ- ਅਹ ਲਿਹਾਜੀ ਹੈ, ਉਹ ਇਹ ਹੈ ਜੀ। ਤੇ ਇੱਧਰ ਉਹੀ ਖੇਤ ਹੈ, ਉਹ ਸਾਹਮਣੇ ਦਿਖਦਾ ਹੈਗਾ waterfall, Sissu waterfall.
ਕਿਤੇ ਬੰਦੇ ਐ ਨਾ ਕਹਿੰਦੇ ਪਵਨ ਦੇ ਲਿਹਾਜੀ ਜ਼ਿਆਦਾ ਨਹੀਂ ਚੱਕੀ ਫਿਰਦੇ ਤੁਸੀਂ।
ਪਵਨ ਦੇ ਲਿਹਾਜੀ ਜ਼ਿਆਦੇ ਹੈ, Manali 'ਚ ਪਵਨ ਦੇ ਲਿਹਾਜੀ ਹੈ। ਤੇ ਆਹ ਉਹਦਾ ਜਿਹੜਾ ਹੈਗਾ ਕੰਸਟਰਕਸ਼ਨ ਦਾ ਕੰਮ ਕਰੀ ਜਾਂਦੇ ਆ, ਹੋਰ ਜਿਹੜਾ ਹੈਗਾ ਬਣਾਈ ਜਾਂਦੇ ਆ। ਤੇ ਹੱਥਾਂ 'ਚ ਫੜੇ ਬੁਰਸ਼ ਦੱਸਦੇ ਆ ਵੀ ਮੁੰਡੇ ਨੌਂ ਵਜੇ ਬੁਰਸ਼ ਕਰਨਗੇ ਅੱਜ। ਚਲੋ ਸਰ।
रेट दिल्ली में मिलता है या यहाँ मिलता है?
नहीं, सबसे ज़्यादा रेट तो चंडीगढ़ में रहता
अच्छा, चंडीगढ़ भी बेचते हो? यहीं आप ही करते हो या आपकी और भी टीम है?
है। और भी टीम है, ऊपर है चार लड़के और हैं।
चार लड़के और हैं, तो सभी आप ही देखते हो? अच्छा, देखते आप ही हो।
ਇਹ ਬਈ ਪੰਜਾਬ ਬਾਤ ਕਰਤੇ ਹਾਂ, ਵੀਡੀਓ ਬਣਾਏਂਗੇ।
चलो हम बात करते हैं, आपसे वीडियो बनाएंगे आप थोड़ा सा।
ਪੰਜਾਬ ਵਾਲਾ ਪੋਡਕਾਸਟ ਦੇ ਕਰਤਾ ਧਰਤਾ ਕੁਲਵਿੰਦਰ ਸਿੰਘ ਆਪ ਪਹੁੰਚੇ ਹੈ ਤੇ ਕੰਟੈਂਟ ਲੱਭ ਗਿਆ ਇਹਨਾਂ ਨੂੰ, ਤੇ ਕੰਟੈਂਟ ਲੱਭਦੋਂ ਹੁਣ ਕਹਿੰਦੇ ਆਪਾਂ ਇਹਨਾਂ ਦੀ ਗੱਲਬਾਤ ਕਰਨੀ ਹੈ ਤੇ ਵੀਡੀਓ ਬਣਾਉਣੀ ਹੈ।
ठीक है, जैसे
ਤੇ ਭਾਈ ਆਹ ਮੁੰਡੇ ਲਾਈ ਜਾਂਦੇ ਆ ਪੱਤਾ ਪੱਤਾ ਗੋਭੀ ਤੇ
ਗੋਭੀ, ਪੱਤਾ ਗੋਭੀ ਉੱਪਰ ਲੱਗੀ ਹੈ, ਇੱਥੇ ਫੁੱਲ ਗੋਭੀ ਲਾਈ ਜਾਂਦੇ ਆ, ਇੱਕ ਸੈਲਡ ਪੱਤਾ ਪੱਤਾ ਲੱਗ ਰਿਹਾ।
ਓਕੇ, ਸੈਲਡ ਪੱਤਾ ਲਾਈ ਜਾਂਦੇ ਆ, ਠੀਕ ਹੈ। ਸੋ ਇਹ ਬੰਦੇ ਸਾਰੇ ਬਾਹਰੋਂ ਆ ਕੇ ਇੱਥੇ ਲਾਉਂਦੇ ਆ। ਆਪਨੇ ਲੀਜ਼ 'ਤੇ ਲਿਆ ਇਹ? ਹਾਂ, ਇਹ ਲੀਜ਼ ਤੇ ਲੈ ਲਿਆ, ਠੇਕੇ ਤੇ, ਠੇਕੇ ਤੇ ਲੈ ਕੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਬਣਾ ਕੇ ਤੇ ਚੰਡੀਗੜ੍ਹ ਤੇ ਦਿੱਲੀ ਭੇਜਦੇ ਆ।
ਹਾਂ, ਚੱਲ ਚੱਲ ਆਪਾਂ ਆਪਾਂ ਗੱਲ ਕਰਦੇ ਹਾਂ ਬਾਈ ਨਾਲ, ਤੇਰੇ ਨਾਲ ਵੀਡੀਓ ਤੇ ਗੱਲ ਕਰਾਂਗੇ ਆਪਾਂ, ਚੰਗਾ। क्या नाम है आपका? मेरा ना जो है मैं
ਤੇ ਇੱਧਰ ਬਾਈਆਂ ਨੇ ਜਿਹੜਾ ਹੈਗਾ ਰੋਟੀ ਪਾਣੀ ਕਰ ਲਿਆ ਤਿਆਰ। ਟੈਂਟ ਆਪਣੇ ਰਾਤ ਇੱਥੇ ਲੱਗੇ ਸੀ। ਵਾਹ, ਪਵਨ ਜੀ ਕਰ ਰਹੇ ਭੰਗੜੇ ਬਾਹਰ ਰਹੇ ਆ ਬਾਈ ਜੀ। ਤੇ ਆਹ ਆਪਣੇ ਬਾਈਆਂ ਨੇ ਕਰ ਲਈ ਸਬਜ਼ੀ ਤਿਆਰ, ਰਾਜਨ ਜੀ ਨੇ, ਅੰਕਲ ਜੀ ਨੇ, ਤੇ ਰੋਟੀਆਂ ਆਪਣੀਆਂ ਆ ਗਈਆਂ।
नौ हजार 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 वो मैंने
ਰੋਟੀਆਂ, ਭੁੱਖ ਬਹੁਤ ਲੱਗੀ ਆ ਬਾਈ, ਨਾਲ ਲੱਗਣ ਵਾਲਾ ਕੰਮ ਹੋ ਗਿਆ।
नहीं फंड में ऐड किया था बाकी।
ਨਾਲ ਲੱਗ ਗਈ ਮਾੜੀ ਜੀ।
ਚਲ ਕੋਈ ਨਹੀਂ, ਵਧੀਆ ਰਹੂਗਾ।
ਕੋਈ ਨਾ, ਵਧੀਆ ਬਣੂਗੀ। ਪਾਣੀ ਪਾਣੇ ਸਰ, ਸ਼ਰਾ ਸਰ, ਚੱਲ ਮੈਂ ਆਵਾਂ।
ਬਾਅਦ ਨਾ ਮੈਂ ਦੱਸੋ।
ਪਾਣੀ ਪਾਣਾ ਬਸ ਇਹ ਚ ਮਾੜਾ ਜਿਹਾ।
कोई बात नहीं,
ਹੈਲੋ।
ਕੁਲਵਿੰਦਰ ਸਿੰਘ ਕਹਿੰਦੇ ਭਾਈ ਸ਼ੈਫ ਖੁਦ ਆਪ ਅੱਗੇ ਹੋਏ ਐ, ਕਹਿੰਦੇ ਯਾਰ ਤੁਸੀਂ ਥੱਲੇ ਲਾਈ ਜਾਂਦੇ ਹੋ ਸਬਜ਼ੀ ਜਿਹੜੀ ਮੈਂ ਵਧੀਆ ਬਣਾ ਕੇ ਗਿਆ ਸੀ ਨਾ। ਕੋਚ ਸਾਹਿਬ ਆਪ ਅੱਗੇ ਹੋਏ ਆ।
ਕੋਚ ਸਾਹਿਬ ਆਪ ਅੱਗੇ ਹੋਏ ਆ ਵਾਕਈ।
ਕੋਚ ਸਾਹਿਬ ਆ ਮੋਰੇ ਹੋਏ ਆ।
ਕੋਚ ਸਾਹਿਬ ਇੱਧਰ ਚਲੇ ਗਏ ਥੋੜਾ ਜਿਹਾ ਪੋਡਕਾਸਟ ਕਰਨ, ਪੰਜਾਬ ਵਾਲਾ ਪੋਡਕਾਸਟ, ਠੀਕ ਹੈ। ਤੇ ਉਹ ਕੰਟੈਂਟ ਲੈਣ ਚਲੇ ਗਏ ਸੀ ਤੇ ਉਹਨੇ ਚ ਕਹਿੰਦਾ ਤੁਸੀਂ ਥੱਲੇ ਲਾਤੀ ਯਾਰ, ਜੱਖਣੇ ਵੜਤੀ ਕਹਿੰਦਾ ਤੁਸੀਂ ਮੇਰੀ ਸਬਜ਼ੀ ਦੀ।
ਸਬਜ਼ੀ ਇੱਕ ਨੰਬਰ ਬਣੂ ਪੂਰੀ ਪੂਰੀ।
ਪੂਰੀ
ਮੈਂ ਕਿਹਾ ਕਿੱਲ
ਰੇਡੀਓ ਜੌਕੀ ਆ ਫਿਰ ਤੂੰ, ਤੂੰ ਗੱਲਾਂ ਵਾਲਾ ਤੇ ਸਬਜ਼ੀ ਵਾਲਾ ਤੇ ਇਕੱਲੇ ਕੱਢ ਦਿੰਦਾ। ਆਹ ਸਾਡੇ ਸਾਹਮਣੇ ਬੈਠੇ ਅੰਕਿਤ ਜੀ, ਕੀ ਕਰੀਏ ਹੁਣ ਇਹਨਾਂ ਦੀ ਤਾਰੀਫ।
ਇਹ ਕੱਲਾ ਹੱਥ ਹਿਲਾਉਣ ਹੀ ਜਾਣਦੇ ਆ,
ਯਾਰ ਯਾਰ ਟਾਈਮ ਟਾਈਮ ਹੀ
ਹੂੰ
ਇਹ ਕੱਲਾ ਹੱਥ
ਖਰਾਬ ਕਰੀ ਜਾਂਦੇ ਹੋਰ।
ਕੰਮ ਕੁੰਮ ਚ ਨਹੀਂ ਹੱਥ ਹਿਲਾਉਂਦੇ ਇਹ,
ਹਿਲਾਉਣ ਹੀ ਜਾਣਦੇ ਆ, ਕੀਤਾ ਇਹਨੇ ਕੁਛ ਨਹੀਂ।
ਕਿ ਤਾਂ ਸਾਰਾ ਕੁਝ ਮੈਂ ਕਰਿਆ ਹਲੇ ਤਾਂ।
ਕੰਮ ਨੂੰ ਹੱਥ ਨਹੀਂ
ਤੇ ਹੋਰ
ਤੇ
ਹਿਲਾਉਂਦੇ।
ਲਸਣ ਦੀਆਂ ਤੂੰ ਚਾਰ ਕਲੀਆਂ ਨਹੀਂ ਛਿੱਲ ਸਕਿਆ।
ਹੋਰ ਚਾ ਤੇ ਲ- ਜੇ ਲਸਣ ਛਿੱਲਿਆ ਕੀ ਨੇ?
ਛਿੱਲੀਆਂ ਕੀ ਨੇ?
ਛਿੱਲੀਆਂ ਕਿਹਨੇ?
ਛੱਲੀਆਂ ਕੀ ਨੇ?
ਕਹੋ ਜੀ ਇਹਦੀ।
ਇੱਕ ਤਾਂ ਬੋਲੀ ਉਹ ਜੀ ਤੇਰੀ ਪੰਜਾਬੀ ਦੀ ਜਖਣਾ ਵੱਢੀ ਜਾਂਦਾ
ਇਧਰ ਕਾਲੀਆਂ ਐਨਕਾਂ 'ਚ।
ਪੰਜਾਬੀ ਵਲੌਗ ਚ ਨਾ ਆਇਆ ਕਰ ਤੂੰ।
ਹਿਮਾਚਲ 'ਚ। ਹਾਂ, ਤੂੰ ਯਾਰ ਇਹਨੂੰ ਨਾ ਹਿਮਾਚਲ ਜਾ ਕੇ ਇਹਨੂੰ ਕਹੋ ਵੀ ਹਿੰਦੀ ਬੋਲਿਆ ਕਰ, ਪੰਜਾਬੀ ਕਿਉਂ ਯਾਰ ਬਦਨਾਮ ਕਰਦਾ?
ਪਲੇਟ ਨਾ ਖਾ ਲਿਓ ਮੇਰੇ ਤੋਂ।
ਛੱਲੀਆਂ, ਛਿੱਲੀਆਂ ਆਖਿਆ ਮੈਂ, ਛਿੱਲੀਆਂ।
ਛਿੱਲੀਆਂ ਨਹੀਂ ਹੁੰਦੀਆਂ ਫਿਰ।
ਛਿੱਲੀਆਂ ਹੀ ਆਖਿਆ।
ਹੂੰ
ਕਲੀਆਂ ਲਸਣ ਛਿੱਲੀ।
ਇਹ ਜਿੰਨੀ ਜਗ੍ਹਾ ਹੈਗੀ ਹੈ, ਇਹ ਸਾਰੀ ਫੋਰੈਸਟ ਡਿਪਾਰਟਮੈਂਟ ਦੀ ਹੈ ਤੇ ਪਿੱਛੇ ਇੱਕ ਮੁਸਾਫਿਰ ਜਿਹੜਾ ਹੋਮ ਸਟੇ ਬਣਿਆ ਹੋਇਆ, ਉਹ ਇਹ ਲੀਜ਼ ਤੇ ਲੈ ਲੈਂਦੇ ਆ। ਤੇ ਜਿਹੜੇ ਦਰਖਤਾਂ ਦੇ ਛਾਂ ਥੱਲੇ ਆਪਾਂ ਟੈਂਟ ਲਾਏ ਸੀਗੇ, ਇਹ ਜੰਗਲਾਤ ਮਹਿਕਮੇ ਦੇ। ਤੇ ਜੰਗਲਾਤ ਮਹਿਕਮੇ ਵਾਲਾ ਇੱਕ ਸਿਪਾਹੀ ਆ ਕੇ ਸਾਨੂੰ ਕਹਿ ਗਿਆ, ਭਾਈ ਵੀ ਇੱਥੇ camping ਨਹੀਂ ਕਰਨੀ ਗੀ, ਪਰੇ ਜਾ ਕੇ ਆਪਦੀ ਗੱਡੀ ਪਾਰਕ ਕਰੋ। ਕਾਰਨ ਕਾਰਨ ਇਹ ਹੁੰਦਾ ਵੀ ਲੋਕ ਅੱਗ ਬਾਲ ਲੈਂਦੇ ਆ, ਅੱਗ ਬਾਲਣ ਕਰਕੇ ਜਿਹੜਾ ਦਰਖਤਾਂ ਨੂੰ ਨੁਕਸਾਨ ਪਹੁੰਚਣ ਦਾ ਡਰ ਹੁੰਦਾ। ਤੇ ਦੂਜੀ ਗੱਲ, ਲੋਕ ਐਡੀ ਗੱਲ ਨਹੀਂ ਹੈਗੀ ਵੀ ਲੋਕ ਕਰਦੇ ਨਹੀਂ, ਲੋਕ ਕਰਦੇ ਆ। ਰਾਤ ਨੂੰ ਜਦੋਂ ਤੁਸੀਂ ਆਏ ਸੀ, ਪੰਜ ਸੱਤ ਜਿਹੜੇ ਸੀਗੇ ਇੱਥੇ ਟੈਂਟ ਲੱਗੇ ਹੋਏ ਸੀਗੇ ਤੇ ਉਹਨਾਂ ਟੈਂਟਾਂ ਦੇ ਵਿੱਚ ਆਪਾਂ ਵੀ ਆਪਦੇ ਦੋ ਟੈਂਟ ਲਾਏ ਸੀ। ਹੁਣ ਆਪਾਂ ਟੈਂਟ ਚੱਕਦੇ ਆ ਤੇ ਸਮਾਨ ਆਪਣਾ ਪਿਆ ਹੈਗਾ, ਇਹਦੇ 'ਚ ਆਪਾਂ ਸਮਾਨ ਧਰ ਕੇ ਹੁਣ ਗਾਂਹ ਨੂੰ ਵਿਉਂਤਬੰਦੀ ਕਰਦੇ ਆ। ਵਾਹ ਜੀ, ਬੰਨ੍ਹ ਲਈਆਂ ਪੱਗਾਂ ਭਾਈ ਸਾਹਿਬ ਨੇ, ਐ ਟੂਟੀ ਵਾਲੀ ਚੁੰਝ ਵਾਲੀ ਕਰ ਲਈ। ਲਓ ਜੀ, ਕੁਲਵਿੰਦਰ ਸਿੰਘ ਰੇਡੀਓ ਰੇਡੀਓ ਜੌਕੀ ਤੁਹਾਡੇ ਲਈ ਤਿਆਰ ਨੇ।
ਹਾਂ, ਹੁਣ ਆਪਾਂ ਅੱਗੇ ਜਾਣਾ ਹੈ।
ਹਾਂਜੀ, ਕੁਝ ਕਹਿਣਾ ਚਾਹੋਗੇ? ਰੇਡੀਓ ਦੇ ਮੁਤਾਬਕ, ਕੋਈ ਅਨਾਉਂਸਰ ਦੇ ਮੁਤਾਬਕ ਕੁਝ ਕਹਿਣਾ ਚਾਹੋਗੇ?
ਬਾ ਵਧੀਆ, ਬਹੁਤ ਵਧੀਆ ਲੱਗਿਆ।
ਹੂੰ
ਰਾਤ ਆਪਾਂ ਇੱਥੇ ਟੈਂਟ ਲਾਏ ਸੀਗੇ ਤੇ ਇਧਰਲੇ ਪਾਸੇ ਆਪਾਂ ਨੂੰ ਜਿਹੜਾ ਵੇਖਣ ਨੂੰ ਮਿਲਿਆ ਵੀ ਜਿਵੇਂ ਹੁਣ ਜੂਨ ਮਹੀਨਾ ਚੱਲੀ ਜਾਂਦਾ ਤੇ ਆਪਣੇ ਵੀ ਬਿਜਾਈ ਹੋਈ ਜਾਂਦੀ ਹੈ ਗੋਭੀ ਦੀ, ਪਨੀਰੀ ਲੱਗ ਗਈ, ਹੁਣ ਗੋਭੀ ਲਾਉਣੀ ਸ਼ੁਰੂ ਕਰ ਦੇਣੀ ਹੈ ਤੇ ਇੱਥੋਂ ਦੇ ਕਿਸਾਨ ਵੀ ਲਾਈ ਜਾਂਦੇ ਆ ਤੇ ਬਾਕੀ ਮਿਲ ਰਹੇ ਆ ਹਨਾ ਇੱਥੋਂ ਦੇ ਲੋਕਾਂ ਦੇ ਨਾਲ, ਵਧੀਆ ਲੱਗ ਰਿਹਾ।
ਹੂੰ ਹੂੰ ਹਾਂਜੀ ਹੂੰ ਹੂੰ ਚਲੋ, ਬਹੁਤ ਲੱਗ ਰਿਹਾ। ਠੀਕ ਹੈ ਜੀ, ਬੰਨੋ ਸਰ, ਬੰਨੋ,
ਪੱਗਾਂ ਬੰਨ ਲਗੇ।
ਬੰਨ ਯਾਰ ਪੱਗ ਬੰਨ, ਤੂੰ ਲੇਟ ਨਾ ਹੋ।
ਜਚਾਓ ਜਚਾਓ।
ਏ ਸੱਜਣ ਰੰਗ ਰੰਗੀਲੇ, ਨੀਲੇ ਨੈਣਾਂ ਦੇ ਕਿਲੇ, ਪਾਵਣਗੇ ਘੇਰਾ ਤੈਨੂੰ ਯਾਦਾਂ ਦੇ ਅਜਬ ਕਬੀਲੇ। ਅੱਧੀ ਅੱਧੀ ਰਾਤੀ ਉੱਠ ਹੌਕੇ।
ਟਾਂਡੀ ਤੋਂ ਉੱਨੀ ਕਿਲੋਮੀਟਰ ਪਿੱਛੇ ਇੱਕ ਸੋਹਣਾ ਜਿਹਾ ਵਿਊ ਆਉਂਦਾ, ਉਹ ਬਰਫਾਂ ਲੱਦੇ ਪਹਾੜ ਦਿਖਾਈ ਦਿੰਦੇ ਆ ਤੇ ਨਾਲ ਵਹਿੰਦਾ ਦਿਖਾਈ ਦਿੰਦਾ ਦਰਿਆ, ਉਹੀ ਚਨਾਬ ਚੰਦਰਭਾਗਾ। ਇਧਰ ਉੱਚੇ ਉੱਚੇ ਪਰਬਤ ਤੇ ਫੋਟੋਗ੍ਰਾਫੀ ਤੇ ਵੀਡੀਓ ਸ਼ੂਟ ਚੱਲੀ ਜਾਂਦਾ ਇਧਰ। ਤੇ ਪਿੱਛੇ ਜਿਹੜਾ ਪੈਟਰੋਲ ਪੰਪ ਹੈ, ਉਹ ਹੈਗਾ ਟਾਂਡੀ ਦਾ। ਟਾਂਡੀ ਦਾ ਉਹ ਪੰਪ ਜਦੋਂ ਆਪਾਂ ਅੱਜ ਤੋਂ ਕਾਫੀ ਸਮੇਂ ਪਹਿਲਾਂ ਜਦੋਂ ਜਾਂਦੇ ਹੁੰਦੇ ਸੀ ਤਾਂ ਲੇਹ ਲਦਾਖ ਨੂੰ ਜਾਣ ਵਾਲੇ ਇੱਥੋਂ ਆਪਦੇ ਜਿਹੜੇ ਹੈਗੇ ਕੇਨ ਵਗੈਰਾ ਤੇ ਆਪਦੀਆਂ ਗੱਡੀਆਂ ਭਰਾ ਕੇ ਲੈ ਕੇ ਜਾਂਦੇ ਸੀਗੇ। ਸੋ ਉਦੋਂ ਇਹ ਅਖੀਰਲਾ ਪੰਪ ਮੰਨਿਆ ਜਾਂਦਾ ਸੀਗਾ, ਕਿਉਂਕਿ ਲੇਹ ਲਦਾਖ ਅੱਗੇ ਕੋਈ ਪੰਪ ਨਹੀਂ ਆਉਂਦਾ ਸੀਗਾ। ਤੇ ਹੁਣ ਖੈਰ ਅੱਗੇ ਹੋ ਗਏ ਪੰਪ ਕਾਫੀ, ਤੇ ਡਿਵੈਲਪਮੈਂਟ ਹੋਣ ਕਰਕੇ ਜਾਂ ਆਵਾਜਾਈ ਵਧਣ ਕਰਕੇ। ਤਾਂ ਆਪਾਂ ਇੱਥੋਂ ਤੇਲ ਪਵਾ ਰਹੇ ਹਾਂ ਕਿਉਂਕਿ ਤੇਲ ਘਟ ਗਿਆ ਸੀ। ਤੇ ਪਹਾੜ ਦੇਖੋ ਤੁਸੀਂ ਉੱਚੇ ਉੱਚੇ ਸੁੱਕੇ, ਲਾਹੌਲ ਸਪੀਤੀ ਤੋਂ ਅਗਲੇ ਜਾਂਸਕਰ ਦੇ ਪਹਾੜ ਤੇ ਲੇਹ ਲਦਾਖ ਦੇ ਪਹਾੜ ਰੁੰਡ ਮਰੁੰਡ ਸ਼ੁਰੂ ਹੋ ਜਾਣਗੇ ਇਹ ਤੋਂ ਬਾਅਦ। ਇੱਧਰ ਦੇਖੋ, ਜਿਸਪਾ ਲੰਘ ਕੇ ਆਪਾਂ ਇੱਕ ਸੋਹਣੇ ਜਿਹੇ ਵਿਊ ਕੋਲ ਖੜ ਗਏ ਸੀਗੇ। ਆ ਪਹਾੜ ਦਿਸਣ ਲੱਗ ਗਏ ਸੀ ਇਹਨਾਂ ਨੂੰ, ਤੇ ਬਾਈ ਵਰਗੇ ਕਹਿੰਦੇ ਯਾਰ ਬਹੁਤ ਸੋਹਣੇ ਪਹਾੜ ਆ, ਖੜ ਜੀਏ, ਫੋਟੋ ਕਰ ਲਈਏ। ਤੇ ਵਾਕਈ ਬਈ ਲਾਹੌਲ ਤੋਂ ਗਾਂਹ ਜਿਹੜੀ ਇਹਦੀ ਖੂਬਸੂਰਤੀ ਹੈ ਹਿਮਾਲਿਆ ਦੀ, ਉਹ ਹੋਰ ਵੀ ਵੱਧ ਜਾਂਦੀ ਹੈ। ਸ਼ਿੰਕਲਾ ਤੋਂ ਅੱਗੇ ਜਾਂਸਕਰ ਚਲੇ ਜਾਂਦੇ ਆ ਤੇ ਬਾਰਾਲਾਚਾ ਤੋਂ ਗਾਂਹ ਲੇਹ ਨੂੰ ਟੱਪ ਜਾਂਦੇ ਆ। ਤੇ ਕੇਰਾਂ ਇਹ ਲਾਹੌਲ ਦੇ ਵਿੱਚ ਆਪਾਂ ਹਿਮਾਚਲ ਦੇ ਲਾਹੌਲ ਸਪੀਤੀ ਜ਼ਿਲ੍ਹੇ 'ਚ, ਸਪੀਤੀ ਪਰਲੇ ਪਾਸੇ ਹੈ ਤੇ ਲਾਹੌਲ ਜ਼ਿਲ੍ਹਾ ਇਹ ਹੈ। ਉਹ ਸਾਹਮਣੇ ਇੱਕ ਸੋਹਣਾ ਜਿਹਾ ਪਹਾੜ ਦਿਖਾਈ ਜਾਈ ਜਾਂਦਾ, ਇੱਕ ਉਹ ਪਰੇ ਦਿਖਾਈ ਦੇਈ ਜਾਂਦਾ ਪਹਾੜ, ਤੇ ਨਾਲ ਵਹਿੰਦਾ ਹੈਗਾ ਦਰਿਆ। ਤੇ ਉਚਾਈ ਤੇ ਆ ਕੇ ਤੁਸੀਂ ਦੇਖਦੇ ਹੋਵੋਗੇ ਵੀ ਜਿਹੜੇ ਦਰਖਤ ਹੈ ਉਹ ਟਾਵੇਂ ਟਾਵੇਂ ਰਹਿ ਗਏ ਆ। ਹਾਈ ਐਲਟੀਟਿਊਡ ਤੇ ਆ ਕੇ ਜਿਹੜੇ ਦਰਖਤ ਆ ਉਹ ਘਟਣ ਲੱਗ ਜਾਂਦੇ ਆ, ਸ- ਝਾੜੀਆਂ ਤੇ ਨਿੱਕਾ ਤੇ ਨਿੱਕੇ ਰਹਿ ਜਾਂਦੇ ਉਹਨਾਂ ਦੀ, ਤੇ ਆਕਸੀਜਨ ਦੀ ਕਮੀ ਮਹਿਸੂਸ ਹੋਣ ਲੱਗ ਜਾਂਦੀ ਹੈ। ਪਾਣੀ ਦੀ ਵਰਤੋਂ ਵੱਧ ਕਰਨੀ ਚਾਹੀਦੀ ਹੈ। ਇਹ ਆ ਸਾਰੇ ਹੀ ਆਪਣੇ ਜਿਹੜੇ ਹੈਗੇ ਟਰੈਵਲਰ ਧਿਆਨ ਰੱਖਦੇ ਇਸ ਚੀਜ਼ ਦਾ, ਤੇ ਆਪਦਾ ਜਿਹੜਾ ਖਾਣਾ ਪੀਣਾ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਐਨਰਜੀ ਭਰਪੂਰ ਕਰ ਲੈਣਾ ਚਾਹੀਦਾ। ਇੱਥੋਂ ਜੇ ਆਪਾਂ ਗੋਂਬੋਰੰਜਨ ਦੀ ਗੱਲ ਕਰੀਏ ਤਾਂ ਉਹ ਸੱਠ ਪੈਂਹਠ ਕਿਲੋਮੀਟਰ ਦੀ ਵਾ- ਰਹਿ ਗਿਆ ਹੈ ਕਿਲੋਮੀਟਰ, ਤੇ ਵਾਟ ਦੀ ਗੱਲ ਕਰੀਏ ਤਾਂ ਉਹ ਘੰਟੇ ਡੇਢ ਘੰਟੇ ਦੀ ਵਾਟ ਹੈ। ਤੇ ਘੰਟਾ ਡੇਢ ਘੰਟਾ ਆਪਾਂ ਲੰਘ ਕੇ ਗੋਂਬੋਰੰਜਨ ਕੋਲੇ ਹੋਵਾਂਗੇ। ਤੇ ਗੋਂਬੋਰੰਜਨ ਕੋਲੇ camping ਕਰਨ ਦਾ ਜਿਹੜਾ ਕੋਈ ਪ੍ਰਬੰਧ ਹੈ ਜਾਂ ਸਾਧਨ ਹੈ ਜਾਂ ਕੀ ਹੈਗਾ ਹਿਸਾਬ ਕਿਤਾਬ, ਉਹ ਉੱਥੇ ਦੇਖਾਂਗੇ। ਆਓ ਸਰ ਚੱਲੀਏ। ਇੱਕ ਗਰੁੱਪ ਆ ਫਿਰਦਾ, ਇੱਕ ਗਰੁੱਪ ਉਹ ਫਿਰਦਾ। ਆਹ ਰੇਡੀਓ ਜੋਕੂ ਵਾਲਾ ਦੇਖ, ਇਹ ਥੋੜ੍ਹੇ ਜਿਹੇ ਜ਼ਿਆਦਾ, ਇਹ ਥੋੜ੍ਹੇ ਜਿਹੇ ਜ਼ਿਆਦਾ ਉਹ ਹੈ।
ਆਪਣੀ ਚਾਰਾਂ ਦੀ ਫੋਟੋ ਵੀ ਹੋਣੀ ਚਾਹੀਦੀ ਹੈ ਬਾਬਾ।
ਹਾਂਜੀ ਹਾਂਜੀ ਬਾਈ ਜ਼ਰੂਰ। ਐਂ ਕਰੋ ਇੱਥੇ ਕੈਮਰਾ ਸਟੈਂਡ ਤੇ ਲਾਓ। ਚਲੋ
ਬਹੁਤ ਸੋਹਣਾ ਵਿਊ, ਬਹੁਤ ਸੋਹਣਾ ਵਿਊ ਹੈ। ਤੁਹਾਡਾ ਟੂਰ ਸਫਲ ਕਰਤਾ ਤੁਸੀਂ ਸਾਡਾ ਟੂਰ ਇੱਥੇ ਲਿਆ ਕੇ ਨਾ।
ਠੀਕ ਹੈ ਸਰ, thank you.
ਕਰੋ।
ਸਾਹਮਣੇ ਦਿਖਾਈ ਦਿੰਦਾ ਦਾਰਚਾ ਦਾ ਪੁਲ ਜਿਹੜਾ ਅਹ, ਭਾਗਾ ਦਰਿਆ ਦੇ ਉੱਪਰ। ਤੇ ਇਸ ਤੋਂ ਬਾਅਦ ਆਪਾਂ ਲੇਹ Manali ਹਾਈਵੇ ਨੂੰ ਛੱਡ ਕੇ ਜਾਂਸਕਰ ਪਦਮ ਵਾਲੇ ਰਸਤੇ ਤੇ ਗੱਡੀ ਨੂੰ ਮੋੜ ਦਿਆਂਗੇ। ਇੱਥੇ ਐਂਟਰੀ ਹੋਊਗੀ ਚੈੱਕ ਪੋਸਟ ਤੇ, ਪੁਲਿਸ ਦੀ ਚੈੱਕ ਪੋਸਟ ਤੇ, ਤੇ ਉਦੋਂ ਬਾਅਦ ਉਹ ਆਪਾਂ ਨੂੰ ਅੱਗੇ ਜਾਣ ਦੇਣਗੇ। ਤੇ ਇੱਥੋਂ ਹੈਗਾ ਉਹ ਤਾਂ ਤੁਸੀਂ ਦੇਖਦੇ ਹੋ ਨਾ ਪਹਾੜ, ਉਧਰ ਨੂੰ ਸ਼ਿੰਕਲਾ ਪਾਸ ਹੈ।
ਗੋਂਬੋ ਗੁੰਬੋ ਕੀ
ਸਾਹਮਣੇ ਦਾਰਚਾ ਤੋਂ ਦੋ ਰਾਹ ਪੜਦੇ ਆ, ਸਿੱਧਾ ਚਲਿਆ ਜਾਂਦਾ ਸ਼ਿੰਕਲਾ ਵੱਲ ਨੂੰ, ਤੇ ਆਹ ਜਿਹੜਾ ਰਾਹ ਜਾਂਦਾ ਹੈਗਾ ਇਹ ਜਾਂਦਾ ਹੈਗਾ ਜੀ ਲੇਹ Manali, ਅਹ ਲੇਹ ਸੌਰੀ Manali ਤੋਂ ਪਿੱਛੋਂ ਆਪਾਂ ਆਏ ਆ, ਬਾਰਾਲਾਚਲਾ ਹੋ ਕੇ ਤੇ ਹੋਰ ਪਾਸ ਹੋ ਕੇ ਉਸ ਤੋਂ ਬਾਅਦ ਚਲੇ ਜਾਂਦਾ ਲੇਹ।
ਇਹ ਇਸ ਪਾ ਇਸ ਕਾ ਹੈ।
ਸਾਹਮਣੇ ਜਿਹੜਾ ਰੋਡ ਹੈ ਉਹ ਜਾਂਦਾ ਹੈਗਾ ਸ਼ਿੰਕਲਾ, ਗੋਂਬੋਰੰਜਨ, ਪਦਮ, ਤੇ ਪਦਮ ਤੋਂ ਫੇਰ ਜਾ ਕੇ ਇਹ ਕਸ਼ਮੀਰ ਤੇ ਲੇਹ ਵਾਲੇ ਰੋਡ ਤੇ ਜਾ ਕੇ ਮਿਲ ਜਾਂਦਾ। ਜਾਂਸਕਰ ਵੈਲੀ ਦਾ ਜਿਹੜਾ ਸਾਰਾ ਰੂਟ ਆ, ਜੇ ਕਿਸੇ ਨੇ ਜਾਂਸਕਰ ਵੈਲੀ ਘੁੰਮਣੀ ਹੈ ਤਾਂ ਉਹ ਸਾਹਮਣੇ ਰੂਟ ਤੇ ਜਾ ਸਕਦਾ। ਤੇ ਬਹੁਤ ਸੋਹਣੀ ਹੈ ਜਾਂਸਕਰ ਵੈਲੀ। ਤੇ ਇਸ ਤੋਂ ਬਾਅਦ ਟਰੀ ਲਾਈਨ ਬਿਲਕੁਲ ਖਤਮ ਹੋ ਜਾਂਦੀ ਹੈ ਤੇ ਬਿਲਕੁਲ ਖੁਸ਼ਕ ਪਹਾੜ ਆ ਜਾਂਦੇ ਆ, ਬਰਫਾਂ ਵਾਲੇ ਤੇ ਖੁਸ਼ਕ ਪਹਾੜ। ਇੱਥੇ ਤੁਹਾਡੀ ਗੱਡੀ ਦੀ ਐਂਟਰੀ ਹੁੰਦੀ ਹੈ, ਗੱਡੀ ਦਾ ਨੰਬਰ ਲਿਖਿਆ ਜਾਂਦਾ, ਫੋਨ ਨੰਬਰ ਲਿਖਿਆ ਜਾਂਦਾ, ਤੁਹਾਡੇ ਕਿੰਨੇ ਪਰਸਨ ਉਹ ਕਿੰਨ- ਅਹ ਕਿੱਥੇ ਜਾ ਰਹੇ ਹੋ ਤੇ ਕਿੱਧਰ ਨੂੰ ਵਾਪਸੀ ਹੈ ਜਾਂ ਅੱਗੇ ਤੁਹਾਡਾ ਕੀ ਰੂਟ ਪਲਾਨ ਹੈ, ਇਹ ਸਾਰਾ ਕੁਝ ਦੱਸਿਆ ਕਰਿਆ ਜਾਂਦਾ। ਤੇ ਰਾਤ ਦੀ ਥਕਾਵਟ ਕਰਕੇ ਜਿਹੜੀ ਜੀਭ ਆ ਉਹ ਉਲਟਦੀ ਨਹੀਂ ਹੁਣ। ਕਿਉਂ ਬਾਈ ਜੀ? ਐਸੇ ਸਰ, ਬਬਨ ਸਰ,
ਪਵਨ ਠੀਕ ਹੈ।
ਸੈੱਟ ਹੈ ਜੀ,
ਅੰਕਲ ਜੀ,
ਸਾਰਾ ਕੁਝ ਸਹੀ ਪਿਆ ਸਰ, ਬਹੁਤ ਵਧੀਆ, ਕੋਈ ਥਕਾਵਟ ਨਹੀਂ, ਸਭ ਕੁਝ ਸੈੱਟ।
ਗੁੱਡ ਗੁੱਡ ਬਾਬਾ ਗੁੱਡ।
ਓਕੇ।
ਜਿਹੜਾ ਇਹ ਕਹਿੰਦਾ ਨਾ ਥਕਾਵਟ ਨਹੀਂ, ਇਹ ਤੜਕੇ ਉੱਠਿਆ ਦਸ ਵਜੇ।
ਕੌਣ ਨਹੀਂ ਉੱਠਿਆ ਮੈਂ ਦਸ ਵਜੇ?
ਹਾਂ, ਕੌਣ?
ਦਸ ਵਜੇ ਕਦੋਂ ਤੁਹਾਡੀ ਪਹਿਲੀ ਹੱਕ ਤੇ ਬੋਲਦਾ ਮੈਂ ਚਾਹ ਨਹੀਂ ਪੀਣੀ।
ਹੂੰ, ਬੋਲ। ਅੱਛਾ,
ਫੇਰ ਵੀ ਪੀਤੀ ਹੈ।
ਲਾਹੌਲ ਸਪੀਤੀ ਦੇ ਵਿੱਚ ਝੂਲਦੇ ਪ੍ਰੇਇੰਗ ਫਲੈਗਸ, ਪ੍ਰੇਅਰ ਫਲੈਗਸ ਤੇ ਥੱਲੇ ਪੱਥਰਾਂ ਉੱਪਰ ਲਿਖੇ ਹੋਏ ਰੰਗ ਬਰੰਗੇ ਮੰਤਰ, ਓਮ ਮਾਨੇ ਪਦਮੇ, ਬੁੱਧ ਧਰਮ ਦੇ ਮੰਤਰ ਇਹ। ਤੇ ਬਹੁਤ ਸੋਹਣਾ ਵਿਊ ਇੱਥੋਂ ਪੇਸ਼ ਕਰਦੇ, ਕਿਆ ਬਾਤ ਹੈ। ਤੇ ਕੋਲੇ ਹੀ ਆਹ ਜਿਹੜੀ ਹੈਗੀ ਇੱਟ ਬਲੌਕਸ, ਇਹ ਪਹਾੜਾਂ ਦੇ ਵਿੱਚੋਂ ਜਿਹੜਾ ਮ- ਨਿਕਲਦਾ ਹੈਗਾ ਆਹ ਕ੍ਰੈਸ਼ਰ ਜਿਹਾ, ਤੇ ਉਹ ਸੀਮਿੰਟ ਮਿਲਾ ਕੇ ਇਹ ਬਲੌਕ ਬਣਾ ਬਣਾ ਕੇ ਰੱਖ ਦਿੰਦੇ ਤੇ ਫਿਰ ਇਹ ਧੁੱਪੇ ਸੁੱਕ ਜਾਂਦੀਆਂ ਆਪਣੇ ਆਪ।
ਕੀ ਹੈ ਯਾਰ,
ਇਹ ਬਈ ਮੰਤਰ ਹੈ ਬੁੱਧ ਧਰਮ ਦੇ।
ਲਿਜਾ ਸਕਦੇ ਆ?
ਨਹੀਂ ਸੁਣਾਈ ਤਾਂ ਸੀ ਤੈਨੂੰ ਗੱਲ।
ਅੱਛਾ, ਇਹ ਜਿੱਥੇ ਪਿਆ ਉੱਥੇ ਪਿਆ ਰਹੇ।
ਹੂੰ, ਹਾਂ। ਤੇ ਉਧਰ ਸੰਗ ਉਧਰ ਸ਼ਿੰਕਲਾ ਟੌਪ ਦਾ ਰਾਹ, ਤੇ ਇਹ ਤੋਂ ਪਰਲੇ ਪਾਸੇ ਕਿਹੜਾ ਸਭ ਤੋਂ ਖੂਬਸੂਰਤ ਪਹਾੜ ਹੈ ਗੋਂਬਰੋਂਜਨ, ਉਹ ਤੁਹਾਨੂੰ ਦਿਖਾਵਾਂਗੇ ਜੇ ਟਾਈਮ ਨਾਲ ਪਹੁੰਚ ਗਏ ਜਾਂ ਸ਼ਿੰਕਲਾ ਤੇ ਮੌਸਮ ਖਰਾਬ ਨਾ ਹੋਇਆ।
ਪੰਜ ਕਹਿਆ ਤੇ
ਆਹ ਜੇਸੀਬੀ ਜਿਹੜਾ ਕੰਮ ਕਰ ਰਹੀ ਹੈ, ਇਹ ਇਸ ਜਿਹੜਾ ਦਰਿਆ ਇਹਦੇ ਉੱਤੋਂ ਦੀ ਉਹ ਪੁਲ ਬਣਾਉਣ ਦਾ ਕੰਮ ਕਰ ਰਹੀ ਹੈ। ਉਹ ਜਿਹੜੇ ਲਾ ਗੋਲ ਗੋਲ ਘੁੱਪੇ ਦੇਖਦੇ ਹੋ ਤੁਸੀਂ, ਇਹ ਪੁਲ ਬਣ ਰਿਹਾ ਹੈਗਾ। ਇੱਕ ਆਰਜੀ ਪੁਲ ਉਹਨਾਂ ਨੇ ਉੱਥੇ ਰੱਖਿਆ ਪਿਆ ਤੇ ਉਹ ਪਰਲੇ ਪਾਸੇ ਸੜਕ ਜਾਂਦੀ ਹੈ। ਤੇ ਇਹ ਜਾਂਸਕਰ ਵਾਦੀ ਨੂੰ ਸ਼ਿੰਕਲਾ ਨੂੰ ਜਾਂਦਾ ਇੱਕ ਰਾਹ ਖੁੱਲ੍ਹ ਜਾਂਦਾ ਇੱਥੇ ਆ ਕੇ, ਇਹਨੂੰ ਜਾਂਸਕਰ ਸੁਮਦੂ ਹੀ ਕਹਿ ਦਿੰਦੇ ਆ। ਇਸ ਤੋਂ ਅੱਗੇ ਸ਼ਿੰਕਲਾ ਟੌਪ ਹੈ ਤੇ ਫੇਰ ਜਾਂਸਕਰ ਹੈ। ਅਸੀਂ ਜਾ ਰਹੇ ਸੀਗੇ ਉੱਧਰ ਨੂੰ ਸ਼ਿੰਕਲਾ ਵੱਲ ਨੂੰ, ਤੇ ਇੱਕ ਤਾਂ ਉੱਥੇ ਨਾਲੇ ਕੋਲੇ ਬਹੁਤ ਵੱਡਾ ਜਾਮ ਲੱਗਿਆ ਪਿਆ ਸੀ, ਗੱਡੀਆਂ ਫਸ ਗਈਆਂ ਸੀਗੀਆਂ। ਤੇ ਪਵਨ ਬਾਈ ਉੱਥੇ ਜਾ ਕੇ ਦੇਖ ਕੇ ਆਏ ਅੱਗੇ ਤੇ ਜਾਇਜ਼ਾ ਲਿਆ, ਕਹਿੰਦਾ ਵੀ ਜੇ ਆਪਾਂ ਪਿੱਛੇ ਮੁੜਨਾ ਫਿਰ ਤਾਂ ਇੱਥੋਂ ਹੀ ਮੁੜਨ 'ਚ ਫਾਇਦਾ, ਠੀਕ ਹੈ ਨਾ ਬਾਈ, ਤੇ ਜਾਂ ਫਿਰ ਵੀ ਇੱਥੇ ਕਿਤੇ ਰੁਕਣਾ ਪੈਣਾ।
ਜਾਂ ਫਿਰ
ਤੇ ਫਿਰ ਸਾਡੇ ਕੋਲੇ ਉਹੋ ਜਿਹਾ ਪ੍ਰਬੰਧ ਹੈ ਨਹੀਂ ਸੀ।
you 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 know we don't have any equipment for stay, that's why.
ਹਾਂ, equipment, ਹਾਂ ਇਕਵਿਪਮੈਂਟ ਇਹ ਸੀ ਵੀ ਭਾਈ ਜਿਹੜੇ ਟੈਂਟ ਲੈ ਕੇ ਆਏ ਆ ਉਹ ਨਾਰਮਲ ਟੈਂਪਰੇਚਰ ਵਾਲੇ ਆ, ਤੇ ਜੇ ਉੱਪਰ ਲਾਉਂਦੇ ਆ ਤਾਂ ਮਾਈਨਸ ਚਲਾ ਜਾਂਦਾ ਟੈਂਪਰੇਚਰ, ਤੇ ਸਾਡੇ ਕੋਲ ਸਲੀਪਿੰਗ ਬੈਗ ਵੀ ਹੈ ਨਹੀਂ, ਸਿਰਫ ਕੰਬਲ ਹੈ। ਸੋ ਭਾਈ ਜਦੋਂ ਕਿਤੇ ਤੁਸੀਂ ਘੁੰਮਣ ਆਉਂਦੇ ਹੋ, ਇਹ ਹੌਲੀ ਹੌਲੀ ਸਿੱਖਦਾ ਬੰਦਾ ਗੱਲਾਂ। ਸਫ਼ਰ ਦੇ ਵਿੱਚ ਲਗਾਤਾਰ ਦੋ ਤਿੰਨ ਸਾਲ ਕਰਨ ਤੋਂ ਬਾਅਦ, camping ਕਰਨ ਤੋਂ ਬਾਅਦ ਹੌਲੀ ਹੌਲੀ ਬਲ- ਬੰਦਾ ਇਹ ਸਿੱਖਦਾ ਵੀ ਭਾਈ ਹਾਈ ਐਲਟੀਟਿਊਡ ਤੁਸੀਂ ਜਾਣਾ ਜਦੋਂ, ਤਾਂ ਉਦੋਂ camping ਵਾਸਤੇ ਤੁਹਾਨੂੰ ਸਲੀਪਿੰਗ ਬੈਗ ਤੇ ਮਾਈਨਸ ਡਿਗਰੀ ਵਾਲੇ ਜਿਹੜੇ ਹੈਗੇ ਟੈਂਪਰੇਚਰ ਇੰਡਿਊਰੈਂਸ ਵਾਲੇ ਟੈਂਟ ਚਾਹੀਦੇ ਆ, ਠੀਕ ਹੈ। ਸੋ ਉਹ ਹੈ ਨਹੀਂ ਸਾਡੇ ਕੋਲੇ। ਸੋ ਹੁਣ ਅਸੀਂ ਫੈਸਲਾ ਇਹੀ ਲਿਆ ਵੀ ਭਾਈ ਗੱਡੀ ਦਾ ਤੇ ਆਪਦਾ ਖੱਜਲ ਖੁਆਰੀ ਕਰਨ ਦੀ ਬਜਾਏ ਅਸੀਂ ਜਿਹੜਾ ਹੈਗਾ ਥੱਲੇ ਰੁਕਾਂਗੇ, ਥੱਲੇ ਰੁਕ ਕੇ ਅਸੀਂ ਆਪਦਾ ਖਾਣਾ ਦਾਣਾ ਬਣਾਵਾਂਗੇ, ਤੇ ਇਹ ਨਾ ਹੋਵੇ ਕਿਤੇ ਵੀ ਅਸੀਂ ਆਪਦਾ ਜਿਹੜਾ ਜਿਹੜਾ ਪ੍ਰੋਗਰਾਮ ਆ ਉਹ ਤਹਿਸ ਨਹਿਸ ਕਰ ਲਈਏ। ਤੇ ਦਰਿਆ ਦਾ ਦਰਿਆ ਦੀ ਰਫ਼ਤਾਰ ਦੇਖੋ ਤੁਸੀਂ, ਇੱਕ ਨਾਲਾ ਇੱਧਰੋਂ ਆਈ ਜਾਂਦਾ।
ਐਦਾਂ ਨਹੀਂ ਹੋ ਸਕਦਾ।
ਲੱਗ ਗਏ ਨੈਣ ਅਵੇੜੇ ਵੇ, ਲੱਗ ਗਏ ਨੇ ਨੈਣ ਅਵੇੜੇ, ਰਾਂਝੇ ਮੱਝੀਆਂ ਚਰਾਈਆਂ, ਡੋਲੀ ਲੈ ਗਏ ਨੇ ਖੇੜੇ ਵੇ, ਲੜ ਗਏ ਨੇ ਨੈਣ ਅਵੇੜੇ, ਲੜ ਗਏ ਨੈਣ ਅਵੇੜੇ ਵੇ, ਲੜ ਗਏ ਨੇ ਨੈਣ ਅਵੇੜੇ, ਲੜ ਗਏ ਨੈਣ ਅਵੇੜੇ ਵੇ, ਲੜ ਗਏ ਨੇ ਨੈਣ ਅਵੇੜੇ ਹਾਂ।
ਜਿਸਪਾ ਮੁੜ ਆਏ ਅਸੀਂ ਤੇ ਘਰਦਿਆਂ ਨੂੰ ਮਨਾਈ ਜਾਂਦਾ ਵੀ ਆਪਾਂ Manali ਜਾਣਾ ਹੈ, ਵਿਖਾਈ ਜਾਂਦਾ ਘਰਦਿਆਂ ਨੂੰ ਵੀ ਭਾਈ ਆਪਾਂ ਇੱਦੋਂ ਬਾਅਦ Manali ਜਾਣਾ। ਤਿਆਰ ਕਰ ਲੈ, ਸਹੀ ਗੱਲ ਹੈ, ਪਰਿਵਾਰ ਨੂੰ।
ਹੋਰ।
ਹੂੰ ਡਨ ਕਰਦੇ ਹੋਰ।
ਡਨ ਕਰ ਦੇਣਾ ਆਪਾਂ।
ਪ੍ਰਾਪਰਟੀ ਤੈਨੂੰ ਉੱਥੇ ਫੋਰਟਨ ਕੇਬਲ ਹੀ ਰੱਖਾਂਗੇ, ਕੁਛ ਨਹੀਂ ਹੁੰਦਾ ਗਾ।
ਹਾਂ ਬਿਲਕੁਲ ਜਮਾ।
ਮੈਂ ਮੂੰਹ 'ਚੋਂ ਗਾਲ ਨਿਕਲਦੀ ਆ ਵੇਖ। ਪਵਨ ਜੀ ਬੈਠੋ,
ਮੈਰੀਨੇਟ ਕਦੋਂ ਕਰਨਾ ਇਹਨੂੰ?
ਚਿਕਨ ਲਿਆ ਗਿਆ। ਓ ਵਾਹ, ਜਿਸਪਾ ਦੇ ਪਹਾੜ ਤੇ ਐਨ ਸਿੱਧਾ ਖੜਾ ਕੰਧ ਨੂੰ ਪਹਾੜ ਦੇਖੋ, ਕੀ ਬਾਤ ਹੈ ਯਾਰ, ਜਿਵੇਂ ਕਿਸੇ ਨੇ ਕੰਧ ਕੱਢੀ ਹੋਵੇ ਵਿੰਟ ਆਪਣੇ ਨਾਰਥ ਵਾਲੇ ਪਾਸੇ ਹਨਾ। Winter is coming, ਗੰਬਰ Game of Thrones ਵਾਲੀ। ਐ ਤੇ ਮੀਂਹ ਪਈ ਆ ਗਿਆ ਉਧਰੋਂ।
ਦੱਸੋ ਕਿੱਥੋਂ ਫੜਾ
ਲਓ ਜੀ, ਆਪਾਂ ਤਿੰਨ ਬੰਦਿਆਂ ਵਾਲੇ ਟੈਂਟ 'ਚ ਬਹਿ ਗਏ ਆ ਤਾਂ ਇੰਨਾ ਆਪਾਂ ਖਲਾਰਾ ਪਾ ਲਿਆ।
ਆ ਜਿਹੜੀਆਂ ਉਰਲੇ ਪਾਸੇ ਪਈਆਂ ਇਹ ਵੀ ਘੱਟ।
ਤੇ ਲਸਣ ਬਾਈ ਨੇ ਕੱਟਤੀ ਹੈਗੀ ਹੈ ਤੇ ਅੰਕਿਤ ਨੂੰ ਅਸੀਂ ਇੱਕ ਗੰਢੀ ਫੜਾਈ ਸੀ, ਉਦੋਂ ਦਾ ਇੱਕ ਹੀ ਛਿੱਲੀ ਜਾਂਦਾ ਇਹ।
ਅਦਰਕ ਇੰਨਾ ਬਹੁਤ ਆ ਨਾ।
ਬਈ ਮੈਂ ਆਹ ਛਿਲਕੇ ਇੰਨੇ ਲਾ ਦੇ।
ਇੱਕ ਦੀ ਲਾਏ ਬਾਈ ਤੁਸੀਂ
ਛਿਲਕੇ।
ਚੱਲ
ਤੇ ਨਾ
ਹੋਰ ਕੀ ਹੁੰਦਾ ਛਿੱਲੜ?
ਯਾਰ ਕਮਾਲ ਆ ਅੰਕਿਤ, ਸਹੀ ਕਰ ਯਾਰ, ਐ ਨਾ ਕਰ।
ਕਾਹਨੂੰ ਮੇਰੇ ਵਾਲੀ ਮੇਰੀ ਵੀਡੀਓ ਤੁਸੀਂ ਯਾਰ ਪੰਜਾਬੀ ਭਾਸ਼ਾ ਦੇ ਉਹਦੇ ਤੇ ਆਏ ਨੇ ਛਿਲਕਿਆ ਛਿਲਕਿਆ।
ਓਏ ਸਰ ਦੇ ਜ਼ਿਆਦਾ ਉਹ ਹੈ ਨਾ
ਹਾਂ, ਛਿਲਕੇ ਕੀ ਹੋਏ ਯਾਰ? ਛਿੱਲੜ ਹੁੰਦੇ ਆ ਯਾਰ, ਜਾਂ
ਤੇ
ਯਾਰ, ਮੈਂ ਤਾਂ ਛਿਲਕੇ ਆਖੂੰਗਾ, ਮੈਂ ਤਾਂ
ਫੁਲਕ ਕਹਿ ਲਾ, ਫੁਲਕ ਕਹਿ ਲਾ।
ਆਹ ਤੇਲ ਬਾਈ ਬਸ ਇੰਨੇ ਲੱਗਾ ਬਾਈ ਕੱਲ ਦਾ ਤੇਲ।
ਛਿਲਕੇ ਹੀ ਆਖੂ।
ਤੇਲ ਇੰਨਾ ਹੀ ਲੱਗਿਆ ਕੱਲ।
ਤੇਲ ਦੀ ਵਰਤੋਂ ਤੁਸੀਂ ਘੱਟ ਕਰੋ, ਮਸਾਲੇ ਜ਼ਿਆਦਾ ਪਾ ਰਹੇ ਹੋ ਤੁਸੀਂ।
ਹੈਲਥ ਹੈਲਥ ਕੌਨਸ਼ੀਅਸ ਹੈ।
ਇਹ ਡਾਈਟਿੰਗ ਹੈ ਨਾ, ਡਾਈਟਿੰਗ ਤੇ ਦੋਵੇਂ ਦੋਵੇਂ ਡਾਈਟਿੰਗ ਤੇ ਆ ਬਾਈ।
ਡਾਈਟਿੰਗ ਠੀਕ ਹੈ। ਤੇ ਆਪਾਂ ਇਸ camping Sissu ਦੀ ਇਸ camping ਦੇ ਵਿੱਚ ਭਾਈ ਆਲੂ ਜੀਰਾ ਤੇ ਜੀਰਾ
ਜੀਰਾ ਆਲੂ ਬਾਬਾ
ਜੀਰਾ ਆਲੂ, ਜੀਰਾ
ਆਲੂ ਜੀਰਾ ਆਲੂ
ਜੀ, ਆਲੂ ਜੀਰਾ ਦਾ ਮਤਲਬ ਆਲੂ ਘੱਟ ਤੇ ਜੀਰਾ ਜ਼ਿਆਦਾ।
ਆਲੂ।
ਜੀਰਾ ਆਲੂ ਬਣਾ ਰਹੇ ਆ ਤੇ ਉਸ ਤੋਂ ਬਾਅਦ ਜੀਰਾ ਆਲੂ ਬਣਾ ਕੇ ਰੋਟੀਆਂ ਅਸੀਂ ਫੜਾਂਗੇ ਉਹਨਾਂ ਤੋਂ, ਮੁਸਾਫਰ ਵਾਲਿਆਂ ਤੋਂ, ਤੇ ਫਿਰ ਅਸੀਂ ਰੋਟੀ ਖਾਵਾਂਗੇ। ਬਾਈ ਬਾਹਰ ਦਾ ਵਿਖਾਇਓ ਮਾੜਾ ਦ੍ਰਿਸ਼।
ਬਾਹਰ ਵੇਖਣ ਨੂੰ ਹੈ ਕੀ?
ਔਰ ਯਾਰ
ਹਨੇਰਾ।
ਪਵਨ ਜੀ ਕੀ ਹੋ ਗਿਆ?
ਇਹ ਚੱਕਾਂ ਕਿਵੇਂ?
ਐਂ ਘੁਮਾ ਲਓ ਬਸ ਪਵਨ ਜੀ, ਬਸ ਘੁਮਾ ਦਿਓ।
ਬਾਹਰ ਮਾਹੌਲ ਖਤਰਨਾਕ ਹੈ।
ਤੇ ਹਲਕੀ ਹਲਕੀ ਜਿਹੜੀ ਹੈਗੀ ਆ ਉਹ ਬੂੰਦਾਬਾਂਦੀ ਵੀ ਹੋ ਰਹੀ ਹੈ ਤੇ ਪਰਲੇ ਪਾਸੇ ਹਲਕਾ ਜਿਹਾ ਚਾਨਣ ਰਹਿ ਗਿਆ ਸੂਰਜ ਦਾ, ਪੱਛਮ ਦੇ ਵਿੱਚ ਸੂਰਜ ਜਿਹੜਾ ਇਹ ਡੁੱਬ ਚੁੱਕਿਆ।
ਬੂੰਦਾ ਬਾਂਦੀ।
ਬਾਕੀ ਗੱਲਾਂ ਗੱਲਾਂ ਬਾਤਾਂ ਬਾਅਦ ਚ ਕਰਦੇ ਆਂ, ਥੱਕੇ ਪਏ ਆ ਜਵਾਨ ਤੇ ਜ਼ੁਬਾਨ ਥਥਲਾਈ ਜਾਂਦੀ ਹੈ।
ਆ ਜਾਓ ਮੇਰਾ ਵੀਰ ਹੈ।
ਲਿਆਓ ਜੀ।
ਮੁੜਿਆ ਜੀ।
ਹਾਂਜੀ।
ਹਾਂ, ਬਸ ਮੁੜੋ, ਇਹਨੂੰ ਦੇ ਦਿਓ।
ਬੰਦ ਕਰ ਦਿਓ ਬਸ।
ਨਹੀਂ, ਆ ਲਾਈਟ ਜਗਾ ਦਿਓ, ਐਂ ਰੱਖ ਕੇ ਨਾ ਬਈ, light ਜਗਾ ਦਿਓ।
The torch should be used only.
ਉਹ ਯਾਰ ਸੀਰੀਅਸ ਗੱਲ ਆ ਵੈਸੇ ਵੀ ਪਲੇਟਾਂ ਕਿੱਧਰ ਗਈਆਂ?
ਨਹੀਂ ਯਾਰ।
ਪਲੇਟ ਕੱਢ ਦੇ ਭਰਾਵਾ।
ਆਪ ਮੂਹਰੇ ਹੋਏ ਹੁਣ।
ਬਾਬਾ ਜੀ ਲਓ, ਬੈਠੋ।
ਇਹ ਚ ਕੱਲਾ ਨੂਨ ਤੇ ਹਲਦੀ ਪਾ ਕੇ ਢੱਕਣਾ ਆਪਾਂ,
ਅੰਕਿਤ ਜੀ ਬੈਠੋ।
ਜੀ ਆਪ ਹੋਏ ਮੂਰੇ ਗਏ।
ਮਿਰਚਾਂ ਦਾ ਮਸਾਲਾ ਬਾਅਦ ਚ ਪਾਉਣਾ, ਠੀਕ ਆ ਬਾਈ?
ਲੈ ਬਈ, ਮਹਿਫਲ ਲੱਗ ਚੁੱਕੀ ਹੈ, ਜੀਰਾ ਆਲੂ ਤਿਆਰ ਹੋ ਰਹੇ ਆ, ਮੀਂਹ ਹਟ ਗਿਆ ਤੇ ਇਧਰੋਂ ਕਾਰ ਦੀਆਂ ਲਾਈਟਾਂ ਲਾ ਕੇ ਅਸੀਂ ਇਹਨਾਂ ਨੂੰ ਚਾਨਣ ਦੇਤਾ।
ਹਲਦੀ ਖਾ ਲੈਣਾ।
ਹਲਵਾਈ ਭਾਲੇ ਅਸੀਂ, ਹੈ ਬਾਬਾ, ਹਲਵਾਈ ਭਾਲੇ ਅਸੀਂ ਕਾਰ ਦੀਆਂ ਲਾਈਟਾਂ ਲਾ ਕੇ।
ਹਲੋ।
ਅੰਕਿਤ, ਇੱਕ ਹੋਰ ਕੰਮ ਕਰ ਯਾਰ।
ਹਾਂਜੀ, ਠੀਕ ਹੈ।
ਅੰਕਿਤ, ਅੰਕਿਤ,
ਹਾਂ, ਅੰਕਿਤ ਅੰਕਿਤ ਹੋਈ ਜਾਂਦੀ ਹੈ।
ਤੂੰ ਐਂ ਕਰ ਯਾਰ।
ਤੂੰ ਨਿਆਣਾ ਫਿਰ, ਛੋਟਾ ਤੂੰ। ਇੱਥੇ ਆਪਾਂ camping ਕੀਤੀ ਹੈ, ਉੱਥੇ ਕੋਲੇ ਹੀ ਮੁਸਾਫਿਰ ਇੱਕ ਬਣਿਆ ਹੋਇਆ ਲੌਜ ਐਂਡ camping ਸਾਈਟ ਬਣੀ ਹੋਈ ਹੈ। ਇਹ ਬਾਈ ਜਿਹੜਾ ਹੈਗਾ ਆਪਣੇ ਰੂਮ ਵਗੈਰਾ ਵੀ ਦਿੰਦੇ ਆ ਤੇ ਪਿੱਛੇ ਇਹਨਾਂ ਦੀਆਂ ਹੱਟ ਵਗੈਰਾ ਬਣੀਆਂ ਹੋਈਆਂ ਤੇ ਤੰਦੂਰ ਤਪਾਈ ਜਾਂਦੇ ਆ। ਇਹ ਆ ਇਹਨਾਂ ਦੀ ਕਿਚਨ ਹੈ, ਇੱਥੋਂ ਬਾਹਰੋਂ ਵੀ ਕੋਈ ਬ- ਆ ਕੇ ਖਾ ਸਕਦੇ ਆ। ਤੇ ਇਹ ਬਾਈ ਮਦਨ ਜਿਹੜੇ ਹੈਗੇ ਇੱਥੇ ਪ੍ਰਾਪਰਟੀ ਰਨ ਕਰਦੇ ਆ ਇਹਨਾਂ ਦੇ ਲਿਹਾਜੀ। ਠੀਕ ਹੈ, ਤੇ ਉਹ ਉਹਦੇ ਸਾਹਮਣੇ ਬੜੇ ਬੰਦੇ ਬੈਠੇ, ਚੱਲਦੇ ਉਹਨਾਂ ਕੋਲੇ।